ਇਹ ਸ਼ਾਸਤਰੀ ਬੈਡਮਿੰਟਨ ਹਾਲ ਦਾ ਵਿਵਾਦ ਹੈ ਕੀ?
ਇਹ ਇੱਕ ਸਰਕਾਰੀ ਕਾਰਪੋਰੇਸ਼ਨ ਦੀ ਜਗ੍ਹਾ ਹੈ ਜੀ। ਇਹਦੇ ਤੇ 2007 ਦਾ ਇੱਕ ਪ੍ਰਾਈਵੇਟ ਅਕੈਡਮੀ ਦਾ ਕਬਜ਼ਾ ਹੈ ਜੀ, Ludhiana ਬੈਡਮਿੰਟਨ ਅਕੈਡਮੀ।
ਜਿਨ੍ਹਾਂ ਤੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੈਗੇ ਹੋ, ਉਹਦੇ ਲਈ ਤਾਂ ਡੀਸੀ ਸਾਹਿਬ ਨੇ ਸਿੱਟ ਬਣਾਤੀ, ਤੁਹਾਨੂੰ ਕੋਈ ਉੱਥੇ ਅਹੁਦਾ ਨਹੀਂ ਮਿਲਿਆ, ਇਸ ਕਰਕੇ ਕੋਈ ਦਿੱਕਤ ਹੈਗੀ ਹੈ?
ਨਹੀਂ ਸਰ, ਮੈਨੂੰ ਦਿੱਕਤ ਇਹ ਹੈ ਜੀ, ਮੈਂ ਜਦ ਖੇਲਣਾ ਸ਼ੁਰੂ ਕੀਤਾ ਸੀ, ਇਹ 2007 ਦੀ ਫੋਟੋ ਹੈ ਜੀ। ਇਹ ਉਦੋਂ ਵੀ ਲੜਦੇ ਰਹਿੰਦੇ ਸੀਗੇ ਜੀ। ਅੱਜ ਵੀ ਤੁਸੀਂ ਸ਼ਾਸਤਰੀ ਬੈਡਮਿੰਟਨ ਹਾਲ 'ਚ ਚਲੇ ਜਾਓ ਜੀ, ਕੋਈ ਵੀ ਸੀਨੀਅਰ ਪਲੇਅਰ ਨਹੀਂ ਖੇਲਿਆ। ਬੱਚਿਆਂ ਤੋਂ ਇਹ ਫੀਸ ਨਹੀਂ ਚਾਰਜ ਕਰਦੇ ਤੇ ਉਹੀ ਪੇਰੈਂਟਸ ਜਿਹੜੇ Ludhiana ਬੈਡਮਿੰਟਨ ਅਕੈਡਮੀ ਦੇ ਵਿੱਚ ਆਉਂਦੇ ਆ ਤੇ ਇਹਨਾਂ ਦੇ ਜਿਹੜੇ ਨੀਅਰ ਐਂਡ ਡੀਅਰ ਹੈ, ਉਹਦੇ ਤੋਂ ਉਸੇ ਅਕੈਡਮੀ ਦੇ ਵਿੱਚ ਡੋਨੇਸ਼ਨ ਦੇ ਰੂਪ ਦੇ ਵਿੱਚ ਲਿੱਤੇ ਜਾਂਦੇ ਆ। ਜਦ Ludhiana ਬੈਡਮਿੰਟਨ ਅਕੈਡਮੀ ਦਾ ਖਾਤਾ ਹੋ ਸਕਦਾ ਤੇ Ludhiana ਬੈਡਮਿੰਟਨ ਐਸੋਸੀਏਸ਼ਨ ਦਾ ਕਿਉਂ ਨਹੀਂ ਖਾਤਾ ਬਣਿਆ? ਚਲਾਉਣ ਵਾਲਾ ਬੰਦਾ ਇੱਕੋ ਹੀ ਹੈ ਜੀ। ਤੁਸੀਂ 2019 ਚ ਆਲਰੇਡੀ ਸੈਕਟਰੀ ਹੋ, ਤੁਸੀਂ 2019 ਚ ਇੱਕ ਹੋਰ ਐਸੋਸੀਏਸ਼ਨ ਕਾਹਦੇ ਲਈ ਬਣਾ ਰਹੇ ਹੋ ਜੀ? ਇਹ ਤਾਂ ਉਹੀ ਗੱਲ ਹੋ ਗਈ ਜੀ, ਸਕੂਲ ਵੀ ਤੁਹਾਡਾ, ਪੇਪਰ ਵੀ ਤੁਹਾਡਾ, ਪਾਸ ਵੀ ਤੁਸੀਂ ਕਰਨਾ ਹੈ ਤੇ ਪੋਜੀਸ਼ਨ ਵੀ ਤੁਸੀਂ ਦੇਣੀ ਹੈ ਜੀ। ਕਾਰਪੋਰੇਸ਼ਨ ਕੁਝ ਕਹਿ ਰਹੀ ਹੈ, ਠੇਕੇਦਾਰ ਜੀ ਕੁਝ ਕਹਿ ਰਹੇ ਨੇ, ਉੱਥੇ ਜਿਹੜੇ ਮੈਂਬਰਸ ਹੈ, ਪਲੇਅਰ ਹਰਾਸ ਹੋ ਰਹੇ, ਉਹ ਕੁਝ ਕਹਿ ਰਹੇ ਹੈ ਜੀ। ਅੱਜ ਕਹਿੰਦੇ ਜੀ ਸਾਊਥ ਦੇ ਵਿੱਚ ਇੰਨੀ ਬੈਡਮਿੰਟਨ ਹੋ ਗਈ, ਨਾਰਥ ਦੇ ਵਿੱਚ ਜੇ ਤੁਸੀਂ ਸਿਰਫ ਆਪਣੀ ਪੋਸਟਾਂ ਲਈ ਲੜੋਗੇ ਤਾਂ ਬੱਚਿਆਂ ਦਾ ਕੌਣ ਹੱਕ ਦੇਖੇਗਾ ਜੀ?
2007 ਤੋਂ ਲੈ ਕੇ 2025 ਤੱਕ ਅਗਰ ਗੱਲ ਕਰੀਏ ਤਾਂ ਸ਼ਾਸਤਰੀ ਬੈਡਮਿੰਟਨ ਹਾਲ ਨਾਲ ਇੱਕ ਵਿਵਾਦ ਜੁੜਿਆ। ਵਿਵਾਦ ਇਸ ਤਰ੍ਹਾਂ ਜੁੜਿਆ ਹੈ ਕਿ ਉਸ ਬੈਡਮਿੰਟਨ ਹਾਲ ਨੂੰ ਇੱਕ ਪ੍ਰਾਈਵੇਟ ਵਿਅਕਤੀ ਜਿਹੜਾ ਹੈ ਉਹ ਚਲਾ ਰਿਹਾ ਹੈ। ਉਹਦੇ ਤੇ ਇਲਜ਼ਾਮ ਲੱਗਦੇ ਹੈ ਕਿ ਨਗਰ ਨਿਗਮ ਦੀ ਜਗ੍ਹਾ ਹੈ, ਨਗਰ ਨਿਗਮ ਉਸ ਨੂੰ ਰਨ ਕਰਨ ਦੀ ਥਾਂ ਤੇ ਕਿਸੇ ਨੂੰ ਵੀ ਇਹ ਜਗ੍ਹਾ ਚਲਾਉਣ ਲਈ ਨਹੀਂ ਦਿੰਦਾ, ਫਿਰ ਉਹ ਕਿਸ ਤਰ੍ਹਾਂ ਇੱਕ ਵਿਅਕਤੀ ਜਿਹੜਾ ਹੈਗਾ ਉੱਥੇ ਕਬਜ਼ਾ ਕਰਕੇ ਪੈਸੇ ਵੀ ਇਕੱਠੇ ਕਰ ਰਿਹਾ ਹੈਗਾ ਔਰ ਬੈਡਮਿੰਟਨ ਕੋਰਟ ਨੂੰ ਜਿਹੜਾ ਹੈਗਾ ਚਲਾ ਰਿਹਾ। ਹਾਲਾਂਕਿ 2025 ਦੇ ਵਿੱਚ ਇੱਕ ਸਿੱਟ ਬਣਦੀ ਹੈ, ਤਿੰਨ ਮੈਂਬਰੀ ਸਿੱਟ ਜਾਂਚ ਕਰਦੀ ਹੈ। ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਹੁਣ ਇੱਥੇ ਕੋਈ ਵੀ ਜਿਹੜਾ ਹੈਗਾ ਪ੍ਰਾਈਵੇਟ ਵਿਅਕਤੀ ਬੈਡਮਿੰਟਨ ਕੋਰਟ ਨੂੰ ਨਹੀਂ ਸਾਂਭੇਗਾ, ਇਸ ਐਮਸੀਐਲ ਦੇ ਅੰਡਰ ਹੋਏਗੀ। ਇਹ ਵਿਵਾਦ ਹੈ ਕਿ ਆਖਰ ਇਹਦੇ ਵਿੱਚ ਕੀ ਕੀ ਹੋਰ ਚੀਜ਼ਾਂ ਜੁੜੀਆਂ ਨੇ? ਮੇਰੇ ਨਾਲ ਤਿਵਾਰੀ ਜੀ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ ਕਿ ਆਖਰ ਹੈ ਕਿ। ਆਨੰਦ ਤਿਵਾਰੀ ਜੀ, ਤੁਸੀਂ ਕੀ ਪਲੇਅਰ ਹੋ? ਪਹਿਲਾਂ ਤਾਂ ਆਪਣੇ ਬਾਰੇ ਦੱਸਿਓ, ਕਿਉਂ ਹੋ?
ਗੁੱਡ ਮਾਰਨਿੰਗ ਜੀ, ਮੇਰਾ ਨਾਮ ਆਨੰਦ ਤਿਵਾਰੀ ਹੈ ਜੀ। ਮੈਂ ਇੱਕ ਬੈਡਮਿੰਟਨ ਪਲੇਅਰ ਹਾਂ ਜੀ, ਲੁਧਿਆਣੇ ਤੋਂ ਹੀ ਹਾਂ ਜੀ ਮੈਂ ਤੇ।
ਤੁਸੀਂ ਇੱਕ ਪਲੇਅਰ ਹੋ ਔਰ ਲੁਧਿਆਣੇ ਤੋਂ ਹੀ ਹੋ, ਹੈ ਨਾ? ਤੇ ਇਹ ਸ਼ਾਸਤਰੀ ਬੈਡਮਿੰਟਨ ਹਾਲ ਦਾ ਵਿਵਾਦ ਹੈ ਕੀ, ਕਿੱਦਾਂ ਇਹ ਚਰਚਾ ਦੇ ਵਿੱਚ ਆਇਆ ਔਰ ਕਿਆ ਤਾਂ ਇਹ ਸਾਰੀ ਕੰਪਲੇਂਟ ਜਿਹੜੀ ਹੈ ਤੁਹਾਡੇ ਵੱਲੋਂ ਦਿੱਤੀ ਗਈ ਸੀ?
ਜੀ, ਮੈਂ ਤੁਹਾਨੂੰ ਬਰੀਫਲੀ ਦੱਸਣਾ ਚਾਹੁੰਦਾ ਜੀ।
ਇਹ ਜਿਹੜਾ ਸ਼ਾਸਤਰੀ ਬੈਡਮਿੰਟਨ ਹਾਲ ਦਾ ਵਿਵਾਦ ਹੈ ਜੀ, ਇਹ ਵਿਵਾਦ ਕੁਛ ਨਹੀਂ ਹੈ ਜੀ, ਇਹ ਇੱਕ ਸਰਕਾਰੀ ਕਾਰਪੋਰੇਸ਼ਨ ਦੀ ਜਗ੍ਹਾ ਹੈ ਜੀ। ਇਹਦੇ ਤੇ 2007 ਦਾ ਇੱਕ ਪ੍ਰਾਈਵੇਟ ਅਕੈਡਮੀ ਦਾ ਕਬਜ਼ਾ ਹੈ ਜੀ, Ludhiana badminton academy. Ludhiana badminton academy ਸਰਕਾਰ ਦੀ ਜਗ੍ਹਾ ਤੇ ਦੋ ਬੰਦੇ ਮਿਲ ਕੇ ਚਲਾ ਰਹੇ ਹੈ ਜੀ। ਇਹ ਅਕੈਡਮੀ ਦੇ ਵਿੱਚ ਬੱਚਿਆਂ ਤੋਂ ਇਹ ਫੀਸ ਨਹੀਂ ਚਾਰਜ ਕਰਦੇ, ਖੇਲਣ ਲਈ ਦੋ ਡੱਬੇ ਲਿੱਤੇ ਜਾਂਦੇ ਨੇ ਤੇ ਉਹੀ ਪੇਰੈਂਟਸ ਜਿਹੜੇ Ludhiana ਬੈਡਮਿੰਟਨ ਅਕੈਡਮੀ ਦੇ ਵਿੱਚ ਆਉਂਦੇ ਹੈ ਤੇ ਇਹਨਾਂ ਦੇ ਜਿਹੜੇ ਨੀਅਰ ਐਂਡ ਡੀਅਰ ਹੈ, ਉਹਦੇ ਤੋਂ ਉਸੇ ਅਕੈਡਮੀ ਦੇ ਵਿੱਚ ਡੋਨੇਸ਼ਨ ਦੇ ਰੂਪ ਦੇ ਵਿੱਚ ਲਿੱਤੇ ਜਾਂਦੇ ਹੈ ਜੀ। ਇਹ ਮੇਰਾ ਐਲੀਗੇਸ਼ਨ ਸੀ। ਆ ਮੇਰੀ 19 ਮਾਰਚ 2025 ਦੀ ਕੰਪਲੇਂਟ ਹੈ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ ਨੂੰ। ਇਹਦੇ ਵਿੱਚ ਮੈਂ ਲਿਖਿਆ ਜੀ, 6 ਬੰਦੇ ਐਸੋਸੀਏਸ਼ਨ ਚਲਾ ਰਹੇ ਹੈ ਜੀ, ਜਿਹਦਾ ਕੋਈ ਖਾਤਾ ਨਹੀਂ ਹੈ, ਜਿਹਦਾ ਕੋਈ ਅਕਾਊਂਟ ਨਹੀਂ ਹੈ, ਕੁਝ ਮੇਨਟੇਨ ਨਹੀਂ ਹੈ, ਔਰ ਅਨੁਪਮ ਕਮਰੀਆ ਜੀ ਇਹਦੇ ਜਨਰਲ ਸੈਕਟਰੀ ਨੇ। ਅਨੁਪਮ ਕਮਰੀਆ ਜੀ Ludhiana ਬੈਡਮਿੰਟਨ ਅਕੈਡਮੀ ਦੇ ਵੀ ਜਨਰਲ ਸੈਕਟਰੀ ਨੇ ਔਰ Ludhiana ਬੈਡਮਿੰਟਨ ਅਕੈਡਮੀ ਇੱਕ ਪ੍ਰਾਈਵੇਟ ਸੰਸਥਾ ਹੈ। ਜਦ Ludhiana ਬੈਡਮਿੰਟਨ ਅਕੈਡਮੀ ਦਾ ਖਾਤਾ ਹੋ ਸਕਦਾ ਤੇ Ludhiana ਬੈਡਮਿੰਟਨ ਐਸੋਸੀਏਸ਼ਨ ਦਾ ਕਿਉਂ ਨਹੀਂ ਖਾਤਾ ਬਣਿਆ? ਚਲਾਉਣ ਵਾਲਾ ਬੰਦਾ ਇੱਕੋ ਹੀ ਹੈ ਜੀ। ਉਸ ਤੋਂ ਬਾਅਦ ਜੀ ਜਿਹੜਾ ਮੇਨ ਸਾਨੂੰ ਮੈਂ ਕੰਪਲੇਂਟ ਕਿਉਂ ਕੀਤੀ ਹੈ ਜੀ, ਮੈਂ 2002 ਦਾ ਬੈਡਮਿੰਟਨ ਖੇਡ ਰਿਹਾ ਜੀ। 2002 ਤੋਂ ਲੈ ਕੇ 2022 ਤੱਕ ਮੈਂ ਐਕਟਿਵ ਬੈਡਮਿੰਟਨ ਖੇਡੀ ਹੈ ਜੀ ਔਰ ਇਹ ਸਾਰੀ ਮੇਰੀ ਬੈਡਮਿੰਟਨ ਅਨੁਪਮ ਕਮਰੀਆ ਜੀ ਦੇ ਟੈਨਿਓਰ 'ਚ ਹੈ ਜੀ। ਆਹ ਮੇਰੀ ਪਰਫਾਰਮੈਂਸ ਦੇ ਮੇਰੇ ਕੋਲ ਲੱਖਾਂ ਮੇਰੇ ਅਚੀਵਮੈਂਟਸ ਨੇ ਜੀ, ਜਿਹਦੇ ਵਿੱਚ ਅਨੁਪਮ ਕਮਰੀਆ ਜੀ ਕਹਿੰਦੇ ਹੈ ਕਿ ਇਹ ਇੱਕ ਅੱਧੀ ਨੈਸ਼ਨਲ ਖੇਲਿਆ ਹੋਏਗਾ, ਹਰਿਆਣੇ 'ਚ ਕਿਤੇ ਜੌਬ ਕਰਦਾ ਜੀ। ਇਹ ਮੇਰੇ ਤੇ ਉਹਨਾਂ ਨੇ 2-3 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ, ਉਹ 'ਚ ਕਿਹਾ ਗਿਆ ਜੀ। ਜਿਸ ਸੈਕਟਰੀ ਨੂੰ ਇਹੀ ਨਹੀਂ ਪਤਾ ਕਿ ਉਹਦੇ ਸ਼ਹਿਰ ਦਾ ਬੱਚਾ ਇਸ ਲੈਵਲ ਤੇ ਖੇਡਿਆ ਹੋਇਆ ਕਿ ਜੀ ਜਿਹੜੇ 2012 ਦੇ ਓਲੰਪਿਕਸ ਦੇ ਪ੍ਰੋਬੇਬਲ 12 ਪਲੇਅਰ ਸਿਲੈਕਟ ਕੀਤੇ ਗਏ ਸੀਗੇ, ਮੈਂ ਉਹਨਾਂ ਚੋਂ ਇੱਕ ਹਾਂ। ਲੈਟਰਾਂ ਮੈਂ ਤੁਹਾਨੂੰ ਸਾਰੀਆਂ ਦਊਂਗਾ ਜੀ। ਜਿਸ ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਦੇ ਸੈਕਟਰੀ ਨੂੰ ਆਪਣੇ ਬੱਚਿਆਂ ਦਾ ਖਿਆਲ ਹੀ ਨਹੀਂ ਹੈ, ਉਹਨੂੰ ਸਿਰਫ ਆਪਣੀ ਅਕੈਡਮੀ ਦੇ 40 ਬੱਚਿਆਂ ਦਾ ਫਿਕਰ ਹੈ ਜੀ।
ਅੱਛਾ, ਇਹ ਜਿਨ੍ਹਾਂ ਤੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੈਗੇ ਹੋ, ਉਹਦੇ ਲਈ ਤਾਂ ਡੀਸੀ ਸਾਹਿਬ ਨੇ ਸਿੱਟ ਬਣਾਤੀ। ਸਿੱਟ ਦੇ ਵਿੱਚ ਜਾਂਚ ਹੋਈ, ਜਾਂਚ ਦੇ ਵਿੱਚ ਕੀ ਹੋਇਆ ਔਰ ਕੀ ਜਿਹੜਾ ਆਰਡਰ ਹੋਏ ਹੈ ਉਹਦੇ ਵਿੱਚ ਹੁਣ?
ਸਰ, ਮੈਂ ਡਿਪਟੀ ਕਮਿਸ਼ਨਰ ਜੀ ਦਾ thanks ਕਰਨਾ ਚਾਹੁੰਦਾ ਜੋ ਉਹਨਾਂ ਨੇ ਮਾਮਲੇ ਦਾ ਸੰਗਿਆਨ ਲਿਆ। ਤਿੰਨ ਮੈਂਬਰੀ ਕਮੇਟੀ ਬਣੀ ਸੀ ਜੀ, ਐਸਡੀਐਮ ਮੈਮ ਈਸਟ ਦੇ ਮੈਂਬਰ ਸੀਗੇ ਜੀ, ਏਡੀਸੀ ਸਰ ਸੀਗੇ ਜੀ, ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਜੀ ਸੀ। ਉਹਨਾਂ ਨੇ ਸਾਰੇ ਜਿੰਨੇ ਵੀ ਆਫਿਸ ਬੇਅਰਰ ਹੈ ਜੀ, ਚਾਹੇ ਉਹ ਅਕੈਡਮੀ ਦੇ ਨੇ, ਚਾਹੇ ਉਹ ਐਸੋਸੀਏਸ਼ਨ ਦੇ, ਉਹਨਾਂ ਨੂੰ ਬੁਲਾਇਆ, ਉਹਨਾਂ ਤੋਂ ਕੱਲੀ ਕੱਲੀ ਚੀਜ਼ ਪਤਾ ਕੀਤੀ ਹੈ। ਉਹਨਾਂ ਨੇ ਕਾਰਪੋਰੇਸ਼ਨ ਨੂੰ ਵੀ ਪੁੱਛਿਆ, ਉੱਥੇ ਸਾਨੂੰ ਵੀ ਉੱਥੋਂ ਹੀ ਪਤਾ ਲੱਗਾ ਜੀ ਇਹ ਸਾਰਾ ਕੁਝ ਕਿ ਅਕੈਡਮੀ ਦੇ ਵਿੱਚ ਇੰਨੇ ਪੈਸੇ, ਇੱਕ ਸਾਲ ਦੇ ਵਿੱਚ 12-14 ਲੱਖ ਰੁਪਈਆ ਅਕੈਡਮੀ ਦੇ ਵਿੱਚ ਡੋਨੇਸ਼ਨ ਆਈ ਹੈ।
ਜਦ ਇੱਕੋ ਹੀ ਬੰਦਾ ਚਲਾ ਰਿਹਾ, ਉਹਦਾ ਕਾਰਪੋਰੇਸ਼ਨ ਬਿਜਲੀ ਦਾ ਬਿੱਲ ਦਿੰਦਾ ਜੀ, ਕਾਰਪੋਰੇਸ਼ਨ ਰੈਨੋਵੇਟ ਕਰਾਉਂਦਾ ਜੀ, ਕਾਰਪੋਰੇਸ਼ਨ ਸਾਰੀ ਮੁਰੰਮਤ ਕਰਾਉਂਦਾ ਪਿਛਲੇ 20-25 ਸਾਲ ਤੋਂ, ਤਾਂ ਇੱਕ ਪ੍ਰਾਈਵੇਟ ਅਕੈਡਮੀ ਰਨ ਕਰਨ ਦੀ ਕੀ ਜ਼ਰੂਰਤ ਹੈ ਜੀ? ਇਹ ਹਾਲ ਤਾਂ ਸਾਰੇ ਪਲੇਅਰਾਂ ਲਈ ਪਹਿਲਾਂ 2007 ਤੋਂ ਪਹਿਲਾਂ ਇਹ ਸਾਰਿਆਂ ਲਈ ਖੁੱਲ੍ਹਾ ਹੁੰਦਾ ਸੀ। ਉਸ ਟਾਈਮ ਇੱਥੇ ਕੋਈ ਅਕੈਡਮੀ ਨਹੀਂ ਸੀ। ਉਦੋਂ ਕਿਆ ਨੈਸ਼ਨਲ ਚੈਂਪੀਅਨ ਨਹੀਂ ਬਣਦੇ ਸੀ? ਜਿਸ ਦਿਨ ਤੋਂ ਇਹਨਾਂ ਨੇ ਹਥਿਆਇਆ, ਉਸ ਦਿਨ ਦਾ ਇੱਕ ਇੱਕ ਵੀ ਅਕੈਡਮੀ ਦਾ ਪਲੇਅਰ ਇਹ ਦੱਸ ਦੇਵੇ ਜਿਹੜਾ ਨੈਸ਼ਨਲ ਚੈਂਪੀਅਨ ਬਣਿਆ ਹੋਵੇ। ਜੇ ਪ੍ਰਣਵ ਜੈਰੀ ਚੋਪੜਾ, ਉਹ ਆਲਰੇਡੀ ਹੈਦਰਾਬਾਦ ਖੇਲਦਾ ਜੀ, ਉਹ ਮੇਰਾ ਬੈਚਮੇਟ ਹੈ ਜੀ, ਉਹ ਕਾਮਨਵੈਲਥ ਗੋਲਡ ਮੈਡਲਿਸਟ ਹੈ, ਉਹ ਚੋਪੜਾ ਜੀ ਦਾ ਬੇਟਾ ਹੀ ਹੈ ਜੀ। ਉਹ ਬੱਚਾ ਸਾਰੀ ਜ਼ਿੰਦਗੀ ਹੈਦਰਾਬਾਦ ਖੇਲਿਆ ਜੀ। ਜੇ ਉਹਨੂੰ ਇਹ ਅਕੈਡਮੀ ਦਾ ਪਲੇਅਰ ਕਲੇਮ ਕਰਦੇ ਹੈ, ਉਹ ਗਲਤ ਹੈ। ਜੋ ਇਹ ਐਕਚੁਅਲ 'ਚ ਖਿਲਾ ਰਹੇ ਹੈ, ਉਹਨਾਂ 'ਚੋਂ ਇੱਕ ਵੀ ਬੱਚਾ ਜੇ ਕੋਈ ਨੈਸ਼ਨਲ 'ਚ ਮੈਡਲ ਲੈ ਕੇ ਆਇਆ ਤੇ ਦੱਸਿਆ ਜਾਵੇ ਜੀ।
ਨਹੀਂ, ਤੁਹਾਨੂੰ ਤਿਵਾਰੀ ਸਾਹਿਬ ਦਿੱਕਤ ਕੀ ਹੈ ਕਿ ਉਹਨਾਂ ਦੇ ਖਿਲਾਣ ਤੇ ਦਿੱਕਤ ਹੈ ਜਾਂ ਉਹ ਸਿਲੈਕਟਿਵ ਬੱਚਿਆਂ ਨੂੰ ਖਿਡਾ ਰਹੇ ਆ ਇਹਨਾਂ ਤੇ ਦਿੱਕਤ ਹੈ, ਜਾਂ ਫਿਰ ਤੁਹਾਨੂੰ ਕੋਈ ਉੱਥੇ ਅਹੁਦਾ ਨਹੀਂ ਮਿਲਿਆ ਇਸ ਕਰਕੇ ਕੋਈ ਦਿੱਕਤ ਹੈਗੀ ਹੈ?
ਨਹੀਂ ਸਰ, ਮੈਨੂੰ ਦਿੱਕਤ ਇਹ ਹੈ ਜੀ, ਮੈਂ ਜਦ ਖੇਲਣਾ ਸ਼ੁਰੂ ਕੀਤਾ ਸੀ, ਇਹ 2007 ਦੀ ਫੋਟੋ ਹੈ ਜੀ, ਇਹ ਉਦੋਂ ਵੀ ਲੜਦੇ ਰਹਿੰਦੇ ਸੀਗੇ ਜੀ। ਆਹ ਕਮਰੀਆ ਜੀ ਦੀ 2007 ਦੀ ਫੋਟੋ ਹੈ ਜੀ, LDBA ਵਿਵਾਦਾਂ ਦੇ ਵਿੱਚ ਜੀ। ਮੈਨੂੰ ਸਰ ਕੋਈ ਪੋਸਟ ਨਹੀਂ ਚਾਹੀਦੀ, ਨਾ ਮੈਂ ਕਿਸੇ ਪੋਸਟ ਲਈ, ਮੈਂ ਤਾਂ ਇੱਕ ਪਲੇਅਰ ਹਾਂ ਜੀ। ਇੱਥੇ ਜੀ ਸਾਡੀ ਐਂਟਰੀ 15 ਸਾਲ ਲਈ ਬੈਨ ਸੀ ਜੀ। ਕੋਈ ਵੀ ਅੱਜ ਵੀ ਤੁਸੀਂ ਸ਼ਾਸਤਰੀ ਬੈਡਮਿੰਟਨ ਹਾਲ 'ਚ ਚਲੇ ਜਾਓ ਜੀ, ਕੋਈ ਵੀ ਸੀਨੀਅਰ ਪਲੇਅਰ ਨਹੀਂ ਖੇਲਿਆ। ਜਦ ਮੈਂ ਇੱਥੇ ਖੇਲਣਾ ਸ਼ੁਰੂ ਕੀਤਾ ਸੀਗਾ ਜੀ, ਤਾਂ ਇੱਥੇ ਘੱਟ ਤੋਂ ਘੱਟ ਨਹੀਂ ਤਾਂ 50 ਸੀਨੀਅਰ ਪਲੇਅਰ ਜਿਹੜੇ ਨੈਸ਼ਨਲ 'ਚ ਮੈਡਲ ਲਿਆਏ, ਜਿਨ੍ਹਾਂ 'ਚ ਅਰੁਣ ਢੰਡ ਜੀ ਹੈ, ਗੁਰਮੁਖ ਭਾਜੀ ਸੀਗੇ, ਅਮਨ ਸੇਖੜੀ ਬ੍ਰਦਰ ਸੀਗੇ, ਹਰੀਸ਼ ਰਾਏ, ਹਰੀਸ਼ ਚੰਦਰ ਜੀ ਸੀਗੇ, ਰਾਜਕੁਮਾਰ, ਪ੍ਰਣਵ, ਗੁਰਬਖਸ਼, ਰਮਨੀਕ, ਪੰਜਾਬ, ਹਜ਼ਾਰੋਂ ਪਲੇਅਰ ਸੀ ਜਿਹੜੇ ਇੱਥੇ ਸ਼ਾਸਤਰੀ ਹਾਲ ਦੇ ਵਿੱਚ ਰਹਿ ਕੇ ਇੰਡੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕਰਦੇ ਸੀ। ਜਦ 2007 'ਚ ਇੰਨਾ ਰਿਜ਼ਲਟ ਸੀਗਾ, ਉਸ ਤੋਂ ਬਾਅਦ ਕੀ ਹੋਇਆ? ਅਸੀਂ ਲੋਕ ਇੱਥੇ ਹੀ ਖੇਲੇ ਹੈ। ਡਿਸਟ੍ਰਿਕਟ ਸਪੋਰਟਸ ਆਫੀਸਰ ਸੀਗੇ ਗਿਆਨਿੰਦਰ ਸਿੰਘ, ਉਹ ਹੁਣ USA ਦੇ ਵਿੱਚ ਨੇ। ਅਸੀਂ ਫ੍ਰੀ ਆਫ ਕਾਸਟ ਕੋਚਿੰਗ ਲਈ ਹੈ ਜੀ। ਹੁਣ ਇਹੋ ਜਿਹਾ ਕੀ ਬਦਲ ਗਿਆ ਕਿ ਇੱਥੇ ਅਕੈਡਮੀ ਬਣਾਉਣੀ ਪੈ ਗਈ ਹੈ ਜੀ? ਜਿਹੜੀ ਮੇਰੀ ਕੰਪਲੇਂਟ ਹੈ ਉਹ ਇਹ ਹੈ ਕਿ ਇੱਥੇ ਜਿਹੜੇ ਸੀਨੀਅਰ ਪਲੇਅਰ ਹੈ, ਲੁਧਿਆਣੇ ਦੇ ਵਿੱਚ ਇੱਕ ਬੱਚਾ ਹੈ ਜੀ ਲਕਸ਼ੇ ਸ਼ਰਮਾ, ਠੀਕ ਹੈ ਜੀ, ਤੁਸੀਂ ਉਹਨਾਂ ਦੇ ਫਾਦਰ ਸਾਹਿਬ ਤੋਂ ਪੁੱਛ ਸਕਦੇ ਹੋ, ਉਹ ਕਰੰਟ ਦੇ ਵਿੱਚ ਹਾਲੇ ਕੱਲ੍ਹ ਵੀ ਉਹ ਇੰਟਰਨੈਸ਼ਨਲ ਮੈਡਲ ਲੈ ਕੇ ਆਇਆ ਜੀ। ਤੁਸੀਂ ਉਹਦੇ ਫਾਦਰ ਨੂੰ ਪੁੱਛ ਸਕਦੇ ਹੋ ਕਿ ਉਸ ਬੱਚੇ ਨੂੰ ਖੇਲਣ ਦੀ ਜਗ੍ਹਾ ਮਿਲੀ ਹੈ ਜਾਂ ਲੁਧਿਆਣੇ ਦੇ ਵਿੱਚ ਕੋਈ ਵੀ ਸੀਨੀਅਰ ਪਲੇਅਰ ਜਾ ਕੇ ਸ਼ਾਸਤਰੀ ਹਾਲ 'ਚ ਖੇਲ ਸਕਦਾ ਜੀ? ਸ਼ਾਸਤਰੀ ਹਾਲ ਦੇ ਵਿੱਚ ਜੀ 300 ਮੈਂਬਰ ਖੇਡਦਾ, ਜਿਹੜੇ ਸ਼ੌਂਕੀਆ ਖੇਡਦੇ ਆ, ਪਤਲੇ ਹੋਣ ਨੂੰ, ਫਿਟਨੈਸ ਹੋਣ ਨੂੰ ਖੇਡਦੇ ਜੀ। ਉਹ ਬੰਦੇ ਸਵੇਰੇ 5 ਵਜੇ ਤੋਂ ਲੈ ਕੇ 10 ਵਜੇ ਦੇ ਵਿਚਕਾਰ ਤੇ ਸ਼ਾਮ ਨੂੰ 7:30 ਵਜੇ ਤੋਂ ਲੈ ਕੇ 11 ਵਜੇ ਦੇ ਵਿਚਕਾਰ ਖੇਡਦੇ ਜੀ। ਉਹਨਾਂ ਤੋਂ 300 ਰੁਪਈਆ ਪਰ ਮਹੀਨਾ ਚਾਰਜ ਕੀਤਾ ਜਾਂਦਾ ਜੀ ਔਰ ਉਹ ਪੈਸੇ ਅਨੁਪਮ ਕਮਰੀਆ ਦੁਆਰਾ ਲਿੱਤੇ ਜਾਂਦੇ ਜੀ।
ਜਿਹੜੇ ਮੇਰੇ ਦਰਸ਼ਕ ਨੇ Ludhiana Live ਦੇ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਇਹ ਦੱਸ ਦਵਾਂ ਕਿ ਇਹ ਹੈ ਕੀ ਹੈ ਔਰ ਇਹਦੇ ਵਿੱਚ ਹੁਣ ਨਤੀਜਾ ਕੀ ਨਿਕਲ ਕੇ ਆਇਆ। ਤੁਹਾਡੇ ਬੱਚਿਆਂ ਦੇ ਲਈ ਮਿਊਨਿਸਪਲ ਕਾਰਪੋਰੇਸ਼ਨ ਨੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਬੈਡਮਿੰਟਨ ਇੱਕ ਹਾਲ ਬਣਾਇਆ ਹੈਗਾ, ਕੋਰਟ ਹੈਗਾ, ਜਿੱਥੇ ਤੁਹਾਡਾ ਬੱਚਾ ਅਗਰ ਖੇਡਣਾ ਚਾਹੁੰਦਾ ਹੈ, ਉਹਦੇ ਅੰਦਰ ਟੈਲੈਂਟ ਹੈ, ਉਹਨੂੰ ਹੌਬੀ ਹੈ, ਉਹਦਾ ਸ਼ੌਕ ਹੈ ਜਾਂ ਪ੍ਰੋਫੈਸ਼ਨਲ ਉਹ ਸਪੋਰਟਸ ਦੇ ਵਿੱਚ ਜਾਣਾ ਚਾਹੁੰਦਾ ਹੈ, ਤਾਂ ਫ੍ਰੀ ਆਫ ਕਾਸਟ ਬਿਨਾਂ ਕੋਈ ਵੀ ਰੁਪਈਆ ਦਿੱਤੇ ਉਹ ਉੱਥੇ ਖੇਡ ਸਕਦਾ, ਕੋਈ ਕਿਸੇ ਤਰ੍ਹਾਂ ਦੀ ਮਨਾਹੀ ਨਹੀਂ ਹੈ। ਪਰ ਇਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਉੱਥੇ ਇੱਕ ਵਿਅਕਤੀ ਵੱਲੋਂ ਇੱਕ ਐਸੋਸੀਏਸ਼ਨ ਬਣਾ ਦਿੱਤੀ ਜਾਂਦੀ ਹੈ ਔਰ ਇੱਕ ਅਕੈਡਮੀ ਬਣਾ ਦਿੱਤੀ ਜਾਂਦੀ ਹੈ। ਉਹ ਅਕੈਡਮੀ ਦੇ ਨਾਮ ਦੇ ਉੱਤੇ ਜਿਹੜਾ ਹੈਗਾ ਲੋਕਾਂ ਤੋਂ ਡੋਨੇਸ਼ਨਸ ਲੈ ਰਹੇ ਹੈ, ਡੋਨੇਸ਼ਨਸ ਲਿੱਤੀਆਂ ਜਾਂਦੀਆਂ ਨੇ ਉੱਥੇ ਖਿਡਾਉਣ ਦੇ ਲਈ, ਲੇਕਿਨ ਸਿਲੈਕਟਿਵ ਲੋਕਾਂ ਨੂੰ, ਜਿਹੜੇ ਪਲੇਅਰਸ ਹੈ ਉਹਨਾਂ ਲਈ ਕੋਈ ਕੋਚ ਵਗੈਰਾ ਸਪੈਸ਼ਲ ਜਾਂ ਉਹਨਾਂ ਨੂੰ ਕੋਈ ਪ੍ਰੋਫੈਸ਼ਨਲ ਜਿਹੜਾ ਪਲੇਅਰ ਬਣਾਉਣ ਦੀ ਤਿਆਰੀ ਉੱਥੇ ਨਹੀਂ ਕਰਵਾਈ ਜਾ ਰਹੀ ਸੀਗੀ। ਸਿੱਟ ਬਣੀ, ਸਿੱਟ ਦਾ ਜੋ ਰਿਪੋਰਟ ਆਈ, ਸਿੱਟ ਨੇ ਕਿਹਾ ਕਿ ਐਮਸੀਐਲ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਅਕੈਡਮੀ ਨੂੰ ਇਹ ਜਗ੍ਹਾ ਕਿਰਾਏ ਤੇ ਨਹੀਂ ਦਿੱਤੀ ਹੋਈ, ਯਾਨੀ ਕਿ ਐਮਸੀਐਲ ਨੇ ਸਾਫ਼ ਕਰ ਦਿੱਤਾ ਕਿ ਇਹ ਨਜਾਇਜ਼ ਕਬਜ਼ਾ ਹੈ। ਔਰ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਜਿਸ ਵਿਅਕਤੀ ਤੇ ਐਲੀਗੇਸ਼ਨ ਲੱਗ ਰਹੇ ਹੈ ਉਹਦੇ ਤੋਂ ਸਾਰੇ ਜਿਹੜੇ ਅਕੈਡਮੀ ਦੇ ਅਧਿਕਾਰ ਲੈ ਲਏ ਹੈ ਔਰ ਹੁਣ ਇਹ ਆਰਡਰ ਕਰ ਦਿੱਤੇ ਹੈ ਕਿ ਇਹਨੂੰ ਹੁਣ ਨਗਰ ਨਿਗਮ ਹੀ ਚਲਾਏਗੀ ਔਰ ਖੁਦ ਡੀਸੀ ਸਾਹਿਬ ਨੇ 4 ਕੋਚਿਸ ਅਪਾਇੰਟ ਕਰਨ ਲਈ ਕਹਿ ਦਿੱਤਾ ਹੈਗਾ। ਹੁਣ ਮੈਨੂੰ ਇੱਕ ਗੱਲ ਦੱਸੋ, ਅਨੁਪਮ ਕਮਰੀਆ ਜੀ ਤੋਂ ਪੂਰਾ ਹੋਲਡ ਲੈ ਲਿਆ, ਹੁਣ ਉੱਥੇ ਉਹ ਕੋਈ ਅਕੈਡਮੀ ਨਹੀਂ ਚੱਲੇਗੀ, ਉਹਨਾਂ ਤੇ ਕੋਈ ਪਰਚਾ ਵੀ ਜਾਂ ਐਫਆਈਆਰ ਵੀ ਹੋਈ ਹੈ?
ਜੀ ਸਰ, ਇਹ ਸਿਟ ਨੇ ਜਦ ਰਿਪੋਰਟ ਸਬਮਿਟ ਕੀਤੀ ਜੀ, ਉਹਦੇ ਵਿੱਚ ਇਹ ਦੱਸਿਆ ਸਰ ਕਿ ਕਾਫੀ ਕੈਜੁਅਲਟੀਜ਼ ਨੇ, ਜਿੱਦਾਂ ਕਿ ਫਰਾਡ ਐਸੋਸੀਏਸ਼ਨ ਸਰ 2007 'ਚ ਐਸੋਸੀਏਸ਼ਨ ਬਣੀ, ਇਹ ਉਹਦੇ ਵੀ ਮੈਂਬਰ ਹੈ। ਇਹ 2010 ਦੀ ਐਸੋਸੀਏਸ਼ਨ ਚੱਲ ਰਹੀ ਹੈ ਟਿਲ ਡੇਟ ਤੱਕ, ਇਹ ਉਹਦੇ ਵੀ ਮੈਂਬਰ ਹੈ। 2019 'ਚ ਇਹਨਾਂ ਨੇ ਇੱਕ ਹੋਰ ਐਸੋਸੀਏਸ਼ਨ ਰਜਿਸਟਰ ਕਰਾ ਲਈ ਜੀ। ਤੁਸੀਂ 2019 'ਚ ਆਲਰੇਡੀ ਸੈਕਟਰੀ ਹੋ, ਤੁਸੀਂ 2019 'ਚ ਇੱਕ ਹੋਰ ਐਸੋਸੀਏਸ਼ਨ ਕਾਹਦੇ ਲਈ ਬਣਾ ਰਹੇ ਹੋ ਜੀ? ਫਿਰ ਤੁਸੀਂ 2024 ਦੇ ਵਿੱਚ ਮੈਚ ਕਰਾ ਰਹੇ ਹੋ, 19 ਤੋਂ ਲੈ ਕੇ 24 ਤੱਕ ਮੈਚ ਕਰਾ ਰਹੇ ਹੋ, ਉਹ ਬੱਚਿਆਂ ਦੇ ਸਰਟੀਫਿਕੇਟ ਕਿਆ ਉਹ ਜਾਲੀ ਹੋ ਗਏ ਜੀ? ਜਾਂ ਤੁਸੀਂ ਅੱਜ 2025 'ਚ ਇੱਕ ਹੋਰ ਐਸੋਸੀਏਸ਼ਨ ਕੱਢ ਲਿਆ ਜੀ। ਆਹ ਸਾਰੀਆਂ ਐਸੋਸੀਏਸ਼ਨ ਦੇ ਮੈਂ ਤੁਹਾਨੂੰ ਕਾਗਜ਼ ਦਿਖਾਣਾ ਜੀ। ਇੱਕੋ ਹੀ ਬੰਦਾ 4-5 ਐਸੋਸੀਏਸ਼ਨਾਂ 'ਚ ਘੁੰਮ ਰਿਹਾ ਜੀ। ਕਦੇ ਉਹ ਸੈਕਟਰੀ ਬਣ ਜਾਂਦਾ ਹੈ, ਕਦੇ ਉਹ ਐਗਜ਼ੀਕਿਊਟਿਵ ਮੈਂਬਰ ਬਣ ਜਾਂਦਾ ਹੈ, ਕਦੇ ਉਹ ਜੁਆਇੰਟ ਸੈਕਟਰੀ ਬਣ ਜਾਂਦਾ ਹੈ। ਜਦ ਇਹ ਜਿਹਾ ਕੁਝ ਹੈ ਨਹੀਂ, 25 ਸਾਲ ਹੋ ਗਏ ਜੀ। ਇਹ ਤਾਂ ਉਹੀ ਗੱਲ ਹੋ ਗਈ ਜੀ, ਸਕੂਲ ਵੀ ਤੁਹਾਡਾ, ਪੇਪਰ ਵੀ ਤੁਹਾਡਾ, ਪਾਸ ਵੀ ਤੁਸੀਂ ਕਰਨਾ ਹੈ ਤੇ ਪੋਜੀਸ਼ਨ ਵੀ ਤੁਸੀਂ ਦੇਣੀ ਹੈ ਜੀ। ਮੈਂ ਥੋੜ੍ਹਾ ਜਿਹਾ ਅਨੁਪਮ ਕਮਰੀਆ ਜੀ ਬਾਰੇ ਦੱਸਣਾ ਚਾਹੁੰਦਾ ਜੀ। ਅਸੀਂ ਛੋਟੇ ਹੁੰਦੇ ਤੋਂ ਲੁਧਿਆਣੇ ਦੇ ਸ਼ਾਸਤਰੀ ਹਾਲ 'ਚ ਖੇਡਦੇ ਹਾਂ ਜੀ। ਇਹਨਾਂ ਦੇ ਜੀਜਾ ਜੀ ਰਾਜਸਥਾਨ ਦੇ ਵਿੱਚ ਕਿਸੇ ਅੱਛੇ ਸਕੂਲ ਦੇ ਪ੍ਰਿੰਸੀਪਲ ਹੈ ਜੀ। ਇਹ ਸਰ ਸਾਨੂੰ 15 ਸਾਲ ਤੋਂ ਦਬਕੇ ਮਾਰਦਾ ਆ ਰਿਹਾ ਜੀ ਕਿ ਅਸੀਂ ਵੱਡੇ ਵੱਡੇ ਜੱਜਿਸ ਦੇ, ਆਫੀਸਰ ਦੇ, ਪੋਲੀਟੀਸ਼ੀਅਨਾਂ ਦੇ ਬੱਚਿਆਂ ਦੀ ਉੱਥੇ ਐਡਮਿਸ਼ਨਾਂ ਕਰਾਈਆਂ ਹੋਈਆਂ, ਮੈਨੂੰ ਕੋਈ ਇੰਡੀਆ ਦੇ ਵਿੱਚ ਹੱਥ ਨਹੀਂ ਲਾ ਸਕਦਾ, ਜਿਹਦੇ ਕਾਰਨ 20 ਸਾਲ ਤੋਂ ਇਹਦਾ ਦਾ ਨੈਕਸਸ ਚੱਲ ਰਿਹਾ ਜੀ। ਅੱਜ ਤੱਕ ਅਸੀਂ, ਹੁਣ ਅਸੀਂ ਵੱਡੇ ਹੋ ਗਏ ਜੀ, ਛੋਟੇ ਹੁੰਦੇ ਕਦੇ ਕਿਸੇ ਨੂੰ ਅਲਾਓ ਕਰ ਦੇਣਾ। ਤੁਸੀਂ ਅੱਜ ਵੀ ਚਲੇ ਜਾਓ ਜੀ, ਉੱਥੇ ਲੜਕਾ ਹੈਗਾ ਰਵੀ ਤੇ ਰੌਸ਼ਨ, ਉਹ ਪੁੱਛਣਗੇ ਜੀ ਤੁਸੀਂ ਕਿੱਥੋਂ ਆਏ ਹੋ? ਉੱਥੇ ਕੋਈ ਕਾਰਪੋਰੇਸ਼ਨ ਦਾ ਬੰਦਾ ਨਹੀਂ ਬੈਠਾ ਜੀ ਕੋਈ। ਮੈਂ ਡੀਸੀ ਸਾਹਿਬ ਦਾ thanks ਕਰਨਾ ਚਾਹੁੰਦਾ ਹੈ, ਡੀਸੀ ਸਾਹਿਬ ਨੇ ਇਹ ਸੰਗਿਆਨ ਆਪਣੇ ਹੱਥ 'ਚ ਲਿਆ। ਹੁਣ ਮੈਂ ਐਸੋਸੀਏਸ਼ਨ ਲਈ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਸਰ, ਅੱਜ ਜਿਹੜੀਆਂ ਇੰਨੀਆਂ ਐਸੋਸੀਏਸ਼ਨਸ ਬਣੀਆਂ ਹੋਈਆਂ ਬਾਰ-ਬਾਰ, ਇਹਦੇ ਨਾਲ ਬੱਚਿਆਂ ਨੂੰ, ਪਲੇਅਰਸ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਹੈ ਸਰ। ਤੁਸੀਂ ਇਹਨੂੰ ਵੀ ਆਪਣੇ ਹੱਥ 'ਚ ਲਓ ਤੇ ਇਹ ਵੀ ਸਰ ਸਭ ਕੁਝ ਠੀਕ ਕਰੋ ਸਰ।
ਨਹੀਂ ਅਨੰਤ ਤਿਵਾਰੀ ਜੀ, ਹੁਣ ਮਸਲਾ ਤਾਂ ਹੱਲ ਹੋ ਗਿਆ ਨਾ ਕਿ ਜਿਨ੍ਹਾਂ ਤੇ ਐਲੀਗੇਸ਼ਨ ਲਾ ਰਹੇ ਸੀ ਕਿ ਕਬਜ਼ਾ ਹੈ, ਉਹ ਕਬਜ਼ਾ ਤਾਂ ਹਟ ਗਿਆ ਔਰ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਦੇ ਉੱਤੇ FIR ਵੀ ਹੋ ਗਈ ਹੋਈ ਹੈ, ਤੇ ਹੁਣ ਦਿੱਕਤ ਕੀ ਹੈਗੀ ਹੈ?
ਸਰ, ਮੈਨੂੰ ਹੁਣ ਕੋਈ ਦਿੱਕਤ ਨਹੀਂ ਜੀ। ਇੱਕ ਹਫ਼ਤੇ ਪਹਿਲਾਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਆਨੰਦ ਨੇ ਉੱਥੇ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਦਿੱਕਤ ਦਿੱਤੀ ਹੈ ਜੀ। ਇਹ ਸਮਾਰਟ ਸਿਟੀ ਕਿ ਉੱਥੇ ਵੁੱਡ ਲੱਗ ਰਹੀ ਸੀਗੀ ਤੇ ਆਨੰਦ ਨੇ ਵੁੱਡ ਲਗਾਈ ਹੈ ਜੀ, ਤੇ ਰਾਤ ਨੂੰ 12 ਵਜੇ ਅਸੀਂ ਇਹਦੀਆਂ ਫੋਟੋਆਂ ਖਿੱਚੀਆਂ ਤੇ ਇਹਨਾਂ ਨੇ ਪੂਰੇ ਪੰਜਾਬ ਦੇ ਸਾਰੇ ਗਰੁੱਪਾਂ ਦੇ ਵਿੱਚ ਇਹ ਸਰਕੂਲੇਟ ਕੀਤਾ ਜੀ।
ਨਹੀਂ, ਕਿਸ ਤਰ੍ਹਾਂ ਦੀ ਦਿੱਕਤ ਦਿੱਤੀ?
ਆਹ ਸਰ ਤੁਹਾਡੇ ਕੋਲ ਹੈ, HD ਦੀ ਖਬਰ ਹੈ ਜੀ। ਇਹਦੇ 'ਚ ਸਪੈਸ਼ਲੀ ਲਿਖਿਆ ਹੋਇਆ ਹੈ ਕਿ ਜੇ ਸ਼ਾਸਤਰੀ ਹਾਲ ਬਣ ਕੇ ਤਿਆਰ ਹੋ ਰਿਹਾ ਤੇ ਇਹਨੂੰ ਕਾਰਪੋਰੇਸ਼ਨ ਰਨ ਕਰੇਗਾ ਜੀ। ਤੇ ਉੱਥੇ ਜੀ ਕਾਫੀ ਦਿੱਕਤ ਆਉਂਦੀ ਸੀਗੀ। ਦਿੱਕਤ ਕਾਹਦੀ ਆਉਂਦੀ ਸੀ ਜੀ? ਠੇਕੇਦਾਰ ਸਾਹਿਬ ਕਹਿੰਦੇ ਸੀਗੇ ਕਿ ਸਾਨੂੰ ਪ੍ਰੋਪਰਲੀ ਕੰਮ ਕਰਨ ਲਈ ਥੋੜ੍ਹਾ ਜਿਹਾ, ਮਤਲਬ ਅਕੈਡਮੀ ਚੱਲ ਰਹੀ ਆ, ਮੈਂਬਰ ਖੇਲ ਰਹੇ ਆ, ਸਾਨੂੰ ਕੰਪਲੀਟ ਬੰਦ ਚਾਹੀਦਾ, ਜਿਹਦੇ ਕਾਰਨ ਅਸੀਂ ਇਹਨੂੰ ਰੈਨੋਵੇਸ਼ਨ ਨੂੰ ਤੇਜ਼ ਕਰ ਲਈਏ। ਕਾਰਪੋਰੇਸ਼ਨ ਦੇ ਉੱਪਰ ਇਹ ਐਲੀਗੇਸ਼ਨ ਲਗਾਉਂਦੇ ਸੀ ਕਿ ਟਾਈਮ ਸਿਰ ਪ੍ਰੋਜੈਕਟ ਪੂਰਾ ਨਹੀਂ ਹੋ ਰਿਹਾ ਜੀ। ਗੁਰਪ੍ਰੀਤ ਗੋਗੀ ਜੀ ਨੇ ਮੈਨੂੰ ਤੇ ਮੰਗਤ ਰਾਏ ਸ਼ਰਮਾ ਜੀ ਨੂੰ ਬੁਲਾਇਆ ਆਪਣੇ ਘਰੇ। ਉਹ ਕਹਿੰਦੇ ਯਾਰ ਤੁਸੀਂ ਇੱਥੇ ਹੁਣ ਇੱਥੇ ਤਿੰਨ ਬੰਦੇ ਅਲੱਗ-ਅਲੱਗ ਗੱਲਾਂ ਕਰ ਰਹੇ ਆ, ਕਾਰਪੋਰੇਸ਼ਨ ਕੁਝ ਕਹਿ ਰਹੀ ਹੈ, ਠੇਕੇਦਾਰ ਜੀ ਕੁਝ ਕਹਿ ਰਹੇ ਨੇ, ਉੱਥੇ ਜਿਹੜੇ ਮੈਂਬਰਸ ਹੈ, ਪਲੇਅਰ ਹਰਾਸ ਹੋ ਰਹੇ, ਉਹ ਕੁਝ ਕਹਿ ਰਹੇ ਹੈ, ਤੁਸੀਂ ਸਾਨੂੰ ਦੱਸੋਗੇ ਇਹ ਮਸਲਾ ਹੈ ਕੀ? ਫਿਰ ਅਸੀਂ ਰਾਤ ਵੀ ਗਏ ਹਾਂ ਜੀ, 11, 11:30 ਵਜੇ ਤੱਕ ਸਾਰੇ ਮੈਂਬਰ ਖੇਡਦੇ ਜੀ, ਉਸ ਤੋਂ ਬਾਅਦ ਹੀ ਜਾਵਾਂਗੇ। 11:30 ਵਜੇ ਵੀ ਗਏ ਹਾਂ, ਸਵੇਰੇ 7 ਵਜੇ ਵੀ ਗਏ ਹਾਂ, ਦੁਪਹਿਰੇ ਵੀ ਗਏ ਹਾਂ। ਇਹ ਸਰ 2022 ਦੀ 6 ਅਗਸਤ ਦੀ ਖਬਰ ਹੈ ਜੀ। ਇਹ 'ਚ ਗੋਗੀ ਜੀ ਵੀ ਖੜ੍ਹੇ ਨੇ। ਇਹਦੇ ਵਿੱਚ ਇਹ 3 ਸਾਲ ਪਹਿਲਾਂ ਮੇਰਾ ਨਾਮ ਲੈਣਾ ਭੁੱਲ ਗਏ ਸੀਗੇ ਜੀ। ਆ ਫਿਰ ਜੀ ਆ 4 ਮਹੀਨੇ ਬਾਅਦ ਨਵੰਬਰ ਦੀ ਫੋਟੋ ਹੈ ਜੀ। ਇਹ 'ਚ ਕਮਰੀਆ ਜੀ ਖੁਦ ਵੀ ਖੜ੍ਹੇ ਹੈ, ਸਾਰੇ ਬੱਚੇ ਦੇ ਪੇਰੈਂਟਸ ਖੜ੍ਹੇ ਹੈ, ਕਮਿਸ਼ਨਰ ਜੀ ਖੜ੍ਹੇ ਹੈ, ਸਾਰੇ ਬੰਦੇ ਖੜ੍ਹੇ। ਇਹਦੇ ਵਿੱਚ ਕਿਤੇ ਮੇਰਾ ਨਾਮ ਨਹੀਂ ਲਿਆ। ਜਦ ਇਹਨਾਂ ਦੀ ਮੈਂ ਦੁਕਾਨਦਾਰੀ ਉਹਦੇ ਲਈ ਕੰਪਲੇਂਟ ਕੀਤੀ ਤੇ ਹੁਣ ਮੇਰੇ 'ਤੇ ਇਹ ਐਲੀਗੇਸ਼ਨ ਲਾਉਂਦੇ ਜੀ। ਮੈਂ ਤੁਹਾਨੂੰ ਥੋੜ੍ਹਾ ਹੋਰ ਬਰੀਫ ਦੱਸਣਾ ਚਾਹੁੰਦਾ ਜੀ। 10 ਸਤੰਬਰ 2024 ਨੂੰ ਗੁਰਪ੍ਰੀਤ ਗੋਗੀ ਜੀ, ਮੈਂ, ਮੰਗਤ ਰਾਏ ਸ਼ਰਮਾ ਜੀ, ਅਸੀਂ ਤਿੰਨੋਂ ਜਣੇ ਕਾਰਪੋਰੇਸ਼ਨ ਕਮਿਸ਼ਨਰ ਜੀ ਕੋਲ ਜਾਂਦੇ ਹਾਂ। ਸੰਦੀਪ ਰਿਸ਼ੀ ਜੀ ਉਦੋਂ ਕਾਰਪੋਰੇਸ਼ਨ ਕਮਿਸ਼ਨਰ ਸੀਗੇ ਜੀ। ਉਹਨਾਂ ਨੂੰ ਅਸੀਂ ਸਾਰਾ ਦੱਸਿਆ ਜੀ ਕਿ ਲੱਕੜ ਠੀਕ ਹੈ ਜੀ, ਮੈਪਲ ਵੁੱਡ ਹੈ, ਤੁਸੀਂ ਸਾਰਿਆਂ ਦੇ ਮੋਬਾਈਲ ਦੇ ਵਿੱਚ ਮੈਪਲ ਵੁੱਡ ਨੂੰ ਕਹਿੰਦੇ ਟਰਮਾਈਟ ਨਹੀਂ ਲੱਗਦੀ, ਤੁਸੀਂ ਆਪ ਸਰਚ ਕਰੋ, ਤੁਹਾਨੂੰ ਰਿਜ਼ਲਟ ਆ ਜਾਏਗਾ ਜੀ। ਔਰ ਇਹ ਟਰਮਾਈਟ ਇਸ ਕਰਕੇ ਲੱਗੀ ਸੀਗੀ, ਲੱਕੜ ਲੱਗਣ ਤੋਂ ਬਾਅਦ ਜਿਹੜੀਆਂ ਸਾਈਡ 'ਤੇ ਟਾਈਲਸ ਲੱਗੀਆਂ ਸੀ, ਉਹਦਾ ਮਸਾਲਾ ਬਣਾਉਣ ਲਈ ਲੱਕੜ ਦੇ ਉੱਪਰ ਬਣਾਇਆ ਗਿਆ ਸੀ, ਮੋਇਸਚਰ ਦੇ ਕਾਰਨ ਇਹ ਲੱਗਿਆ ਸੀ, ਇਹਦੇ ਕਾਰਨ ਇਹ ਲੱਗੀ ਸੀ ਜੀ। ਤੇ ਜਿਹੜੀ
ਇੱਕ ਮਿੰਟ ਤਿਵਾਰੀ ਸਾਹਿਬ, ਚਾਹੇ ਉੱਥੇ ਸਿਉਂਕ ਲੱਗੀ ਜਾਂ ਨਹੀਂ ਲੱਗੀ। ਤੁਹਾਡਾ ਕੀ ਰੋਲ ਸੀਗਾ? ਅਗਰ ਸਿਉਂਕ ਲੱਗ ਵੀ ਗਈ ਤਾਂ ਉਹ ਤਾਂ ਠੇਕੇਦਾਰ ਦਾ ਰੋਲ ਸੀਗਾ ਨਾ?
ਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹ ਕਾਰਪੋਰੇਸ਼ਨ ਨੇ ਠੇਕਾ ਦਿੱਤਾ ਠੇਕੇਦਾਰ ਜੀ ਨੂੰ। ਠੇਕੇ ਦੇ ਵਿੱਚ ਮੈਨੂੰ 3 ਸਾਲ ਬਾਅਦ ਜੇ ਤੁਹਾਨੂੰ ਲੱਗਦਾ ਸੀਗਾ ਕਿ ਮੇਰੀ ਇਨਵੋਲਵਮੈਂਟ ਹੈ, ਤੁਸੀਂ ਉਦੋਂ ਕਿਉਂ ਨਹੀਂ ਕਹੀਆਂ? ਇਹ ਫੋਟੋਆਂ ਤੁਹਾਡੇ ਕੋਲ 3 ਸਾਲ ਪਹਿਲਾਂ ਦੀ ਤੁਸੀਂ ਖਿੱਚੀਆਂ ਨੇ, ਤੁਸੀਂ ਉਦੋਂ ਕਿਉਂ ਨਹੀਂ ਜਨਤਕ ਕੀਤੀਆਂ? ਫਿਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ, ਗੱਲ ਵਿੱਚ ਹੀ ਰਹਿ ਗਈ। ਕਾਰਪੋਰੇਸ਼ਨ ਕਮਿਸ਼ਨਰ ਜੀ ਨੂੰ ਇਹ ਪਤਾ ਹੀ ਨਹੀਂ ਸੀਗਾ ਜੀ ਉੱਥੇ ਅਕੈਡਮੀ ਚੱਲ ਰਹੀ ਹੈ, ਤੇ ਉਹ ਕਹਿੰਦੇ ਮੈਂ ਇਸੇ ਦਿਨ ਇਸੇ ਅਕੈਡਮੀ ਦੇ ਵਿੱਚ, ਇਸੇ ਸਟੇਡੀਅਮ ਦੇ ਵਿੱਚ ਅੱਜ ਚੀਫ ਗੈਸਟ ਇਨਵਾਈਟਡ ਹੈ, ਸਟੇਟ ਚੈਂਪੀਅਨਸ਼ਿਪ ਚੱਲ ਰਹੀ ਸੀ, ਤੇ ਮੈਂ ਜਾ ਕੇ ਉੱਥੇ ਦੇਖੂੰਗਾ। ਅਸੀਂ ਗੁਰਪ੍ਰੀਤ ਗੋਗੀ ਜੀ, ਮੈਂ, ਮੰਗਤ ਰਾਏ ਸ਼ਰਮਾ ਜੀ, ਅਸੀਂ ਰਿਟਨ ਕੰਪਲੇਂਟ ਲੈ ਕੇ, ਸੇਮ ਰਿਟਨ ਕੰਪਲੇਂਟ ਲੈ ਕੇ ਡੀਸੀ ਮੈਮ ਕੋਲ ਗਏ। ਡੀਸੀ ਮੈਮ ਸਾਨੀ ਮੈਮ ਉਦੋਂ ਡੀਸੀ ਸੀਗੇ ਜੀ। ਤੇ ਤੁਸੀਂ ਇਹ ਸਭ ਕੁਝ ਮੈਂ ਵਿਦ ਨੇਮ ਦੱਸ ਰਿਹਾ ਜੀ। ਗੁਰਪ੍ਰੀਤ ਗੋਗੀ ਜੀ ਦੇ ਨਾਮ ਤੇ ਲੈਟਰ, ਉਹਨਾਂ ਨੇ ਬਕਾਇਦਾ ਅਨੁਪਮ ਕੁਮਰੀਆ ਜੀ ਦੀ ਸ਼ਿਕਾਇਤ ਕੀਤੀ ਸੀ ਕਿ ਇਹ ਬੰਦਾ ਇੰਨੇ ਪੈਸੇ ਲੈ ਰਿਹਾ, ਕਾਰਪੋਰੇਸ਼ਨ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ, ਇਹਨੂੰ ਇਮੀਡੀਏਟ ਕੱਢਿਆ ਹੋਵੇ। ਜੇ ਅੱਜ ਗੁਰਪ੍ਰੀਤ ਗੋਗੀ ਜੀ ਜਿੰਦਾ ਹੁੰਦੇ ਤੇ ਇਹ ਅੱਜ ਇਸ ਸਲਾਖਾਂ ਦੇ ਪਿੱਛੇ ਹੁੰਦੇ ਜੀ। ਉਹਨਾਂ ਦੀ ਰਿਪੋਰਟ ਹੈ, ਉਹਨਾਂ ਦੀ ਕੰਪਲੇਂਟ ਹੈ। ਮੈਨੂੰ ਉਹਨਾਂ ਨੇ ਇਨਸਪੈਕਸ਼ਨ ਕਰਨ ਲਈ ਉੱਥੇ ਭੇਜਿਆ ਸੀਗਾ ਜੀ, ਜਿਹਦੀਆਂ ਫੋਟੋਆਂ ਖਿੱਚ ਕਰਕੇ ਅੱਜ ਮੈਨੂੰ ਬਦਨਾਮ ਕਰ ਰਹੇ ਜੀ। ਔਰ ਬਦਨਾਮੀ ਦਾ ਕਾਰਨ ਇਹ ਹੈ ਜੀ, ਮੈਂ ਪਲੇਅਰ ਹਾਂ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੀ ਲੁਧਿਆਣੇ ਦੇ ਵਿੱਚ 700 ਬੱਚਾ ਖੇਡਦਾ, ਕਮਰੀਆ ਜੀ ਸਿਰਫ 40 ਬੱਚਿਆਂ ਦੀ ਗਰੰਟੀ ਲੈਂਦੇ ਆ। ਐਸੋਸੀਏਸ਼ਨ ਦੇ ਤੁਸੀਂ ਮੁਖੀ ਹੋ, ਤੁਸੀਂ ਪੂਰੇ ਲੁਧਿਆਣੇ ਦੇ ਮੁਖੀ ਹੋ, ਤੁਸੀਂ ਪੂਰੇ ਲੁਧਿਆਣੇ ਦੇ ਬੱਚਿਆਂ ਦਾ ਖਿਆਲ ਰੱਖਣਾ, ਨਾ ਕਿ ਸਿਰਫ ਆਪਣੀ ਨਿੱਜੀ ਅਕੈਡਮੀ ਦਾ। ਇੱਥੇ ਬੱਚੇ, ਸਾਨਵੀ ਨੋਟਿਆਲ ਲੜਕੀ ਹੈ ਜੀ ਲੁਧਿਆਣੇ ਦੀ, ਉਹ ਨੈਸ਼ਨਲ ਗੇਮ 'ਚ ਮੈਡਲ ਲੈ ਆਈ, ਉਹ ਸੀਨੀਅਰ ਨੈਸ਼ਨਲ 'ਚ ਮੈਡਲ ਲੈ ਆਈ, ਅਣਗਿਣਤ ਵਾਰ ਉਹ ਸਟੇਟ ਚੈਂਪੀਅਨ ਹੈ ਜੀ। ਲੁਧਿਆਣੇ ਦੇ 16 ਸਾਲ, 18 ਸਾਲ ਤੋਂ ਅੱਜ ਤੱਕ ਇੱਕ ਵੀ ਫੰਕਸ਼ਨ ਨਹੀਂ ਹੋਇਆ ਜੀ। Ludhiana ਬੈਡਮਿੰਟਨ ਅਕੈਡਮੀ ਦੇ ਫੰਕਸ਼ਨ ਹੁੰਦੇ ਆ, Ludhiana ਬੈਡਮਿੰਟਨ ਐਸੋਸੀਏਸ਼ਨ ਦੇ ਅੱਜ ਤੱਕ ਕੋਈ ਫੰਕਸ਼ਨ ਨਹੀਂ ਹੋਇਆ। ਧਰੁਵ ਕਪਿਲਾ ਇੰਟਰਨੈਸ਼ਨਲ ਪਲੇਅਰ ਹੈ ਜੀ, ਅਰੁਣ ਢੰਡ ਜੀ ਇੰਟਰਨੈਸ਼ਨਲ ਪਲੇਅਰ ਹੈ ਜੀ, ਰਾਜਕੁਮਾਰ ਇੰਟਰਨੈਸ਼ਨਲ ਪਲੇਅਰ ਹੈ ਜੀ, ਰਜੇਸ਼ ਧੀਰ ਜੀ ਇੰਟਰਨੈਸ਼ਨਲ ਪਲੇਅਰ, ਲਕਸ਼ੇ ਸ਼ਰਮਾ ਲੁਧਿਆਣੇ ਦੇ ਵਿੱਚ ਇੰਨੇ ਜ਼ਿਆਦਾ ਇੰਟਰਨੈਸ਼ਨਲ ਪਲੇਅਰ ਹੈ, ਕਦੇ ਵੀ ਕਿਸੇ ਵੀ ਪਲੇਅਰ ਨੂੰ ਸਨਮਾਨਿਤ ਕੀਤਾ ਹੋਇਆ ਐਸੋਸੀਏਸ਼ਨ ਵੱਲੋਂ ਤੋਂ ਦੱਸਿਆ ਜੀ।
ਨਹੀਂ, ਇਹ ਐਸੋਸੀਏਸ਼ਨ ਜਿਹੜੀ ਹੈ, ਇਹ ਗਵਰਨਮੈਂਟ ਬਾਡੀ ਹੈ?
ਨਹੀਂ, ਇਹ ਸਰ ਇਹ ਰਜਿਸਟਰਡ ਬਾਡੀ ਹੁੰਦੀ ਹੈ ਜੀ। ਇਹ ਰਜਿਸਟਰ ਕਰਾਈ ਜਾਂਦੀ ਹੈ ਕਿ ਤੁਸੀਂ ਕੋਈ ਵੀ ਮੈਚ ਕਰਾਣੇ ਹੈ, ਕੋਈ ਡਿਸਟ੍ਰਿਕਟ ਕਰਾਣੀ ਹੈ, ਕੋਈ ਸਟੇਟ ਕਰਾਣੀ ਹੈ, ਕੋਈ ਟਰਾਇਲਸ, ਬੱਚਿਆਂ ਨੂੰ ਜਿਹੜੀ ਗ੍ਰੈਡੇਸ਼ਨ ਲਈ ਜਿਹੜੀ ਸਰਟੀਫਿਕੇਟ ਮਿਲਦੇ ਹੈ ਜੀ, ਮੈਂ ਤੁਹਾਨੂੰ ਦਿਖਾਣਾ, ਜਿਹੜੇ ਸਰਟੀਫਿਕੇਟ ਮਿਲਦੇ ਜਿਹਦੇ ਕਾਰਨ ਉਹਨਾਂ ਨੂੰ ਨੌਕਰੀਆਂ ਮਿਲਦੀਆਂ, ਉਹ ਜਿਹੜੀ ਇੱਕ ਟੀਮ ਬਣਾਈ ਜਾਂਦੀ ਹੈ ਜੀ, ਉਹ ਐਸੋਸੀਏਸ਼ਨ ਹੁੰਦੀ ਹੈ। ਅੱਜ ਹੁਣ ਇਹ ਬੱਚਿਆਂ ਦੇ ਮੈਰਿਟ ਸਰਟੀਫਿਕੇਟ ਹੈ ਜੀ, ਇਹਦੇ ਨਾਲ ਬੱਚਿਆਂ ਨੇ ਆਪਣੀ ਗ੍ਰੈਡੇਸ਼ਨਾਂ ਕਰਨੀਆਂ, ਐਡਮਿਸ਼ਨਾਂ ਲੈਣੀਆਂ ਤੇ ਨੌਕਰੀਆਂ ਲੈਣੀਆਂ। ਇਹ ਜਿਨ੍ਹਾਂ ਨੇ ਮੈਚ ਕਰਾਣੇ ਹੈ, ਜੇ ਉਹੀ ਕਰਪਟ ਹੋ ਜਾਣਗੇ ਤਾਂ ਫਿਰ ਸਾਡੇ ਪਲੇਅਰਾਂ ਦਾ ਕੌਣ ਰਾਖਾ ਹੋਊਗਾ ਜੀ?
ਨਹੀਂ, ਗਵਰਨਮੈਂਟ ਕਿਉਂ ਨਹੀਂ ਮੈਚ ਕਰਾਉਂਦੀ ਹੈ? ਤਾਂ ਗਵਰਨਮੈਂਟ ਦਾ ਅਗਰ ਗਵਰਨਮੈਂਟ ਜੌਬ ਲੈਣੀ ਹੈ ਤਾਂ ਗਵਰਨਮੈਂਟ ਦੀ ਡਿਊਟੀ ਹੈ, ਗਵਰਨਮੈਂਟ ਦੀ ਜਗ੍ਹਾ, ਗਵਰਨਮੈਂਟ ਦੀ ਅਕੈਡਮੀ ਹੈ, ਗਵਰਨਮੈਂਟ ਦੇ ਹੀ ਕੋਚਿਸ ਹੋਣਗੇ। ਇਹ ਕਿਸ ਤਰ੍ਹਾਂ ਹੋ ਸਕਦਾ ਕੋਈ ਐਸੋਸੀਏਸ਼ਨ ਬਿਨਾਂ ਗਵਰਨਮੈਂਟ ਦੀ ਜਿਹੜੀ ਹੈ ਬਾਡੀ ਦੇ ਜਾਂ ਉਹਦੇ ਤੇ ਕੋਈ ਦੇਖ ਰੇਖ ਇਸ ਤਰ੍ਹਾਂ ਕੁਝ ਨਹੀਂ, ਕੋਈ ਰੂਲ ਨਹੀਂ ਹੈ?
ਸਰ, ਰੂਲ ਹੈ ਜੀ। 20 ਜ਼ਿਲ੍ਹੇ ਹੈ ਜੀ ਪੰਜਾਬ 'ਚ, ਜਿਹਦੇ ਵਿੱਚ 10 ਤੋਂ 12 ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਜੀ ਸਾਰੇ ਜ਼ਿਲ੍ਹਿਆਂ ਦੇ ਪ੍ਰੈਜ਼ੀਡੈਂਟ ਨੇ ਜੀ। ਇਹਦੇ ਵਿੱਚ ਮੇਰੀ ਇਹੀ ਤੱਕ ਸਰ, ਮੇਰੀ ਬਾਰ-ਬਾਰ ਇਹੀ ਗੁਹਾਰ ਹੈ ਜੀ ਕਿ ਇਹ ਦੋ ਬੰਦੇ ਹੀ 2007 ਤੋਂ ਕਿਸੇ ਨਾ ਕਿਸੇ ਤਰੀਕੇ ਕਦੇ ਰਜਿਸਟਰ ਕਰਾ ਲਈ, ਕਦੇ ਬਿਨਾਂ ਰਜਿਸਟਰ ਕਰਾ ਲਈ। 2010 ਤੋਂ 2024 ਤੱਕ ਤੁਸੀਂ ਰਜਿਸਟ੍ਰੇਸ਼ਨ ਕਿਉਂ ਨਹੀਂ ਕਰਾਈ? ਅੱਜ ਤੁਸੀਂ ਕਹਿੰਦੇ ਹੋ ਸਾਡੀ ਬਾਡੀ ਰਜਿਸਟਰਡ ਹੈ ਜੀ, ਤੇ ਜਦ ਤੁਹਾਡੀ ਬਾਡੀ 2019 ਚ ਰਜਿਸਟਰਡ ਹੋ ਗਈ ਸੀ ਤੇ ਤੁਸੀਂ ਇਹੀ ਬੰਦੇ ਹੋ, ਨਵਾਂ ਤਾਂ ਕੋਈ ਬੰਦਾ ਆਇਆ ਨਹੀਂ, ਉਹਦੇ 'ਚ ਤੁਸੀਂ ਖੇਲ ਖੇਲੀ ਜਾਂਦੇ ਹੋ। ਕਦੇ ਤੁਸੀਂ ਜਨਰਲ ਸੈਕਟਰੀ ਬਣ ਜਾਂਦੇ ਹੋ, ਕਦੇ ਤੁਸੀਂ ਐਗਜ਼ੀਕਿਊਟਿਵ ਮੈਂਬਰ ਬਣ ਜਾਂਦੇ ਹੋ। ਹੁਣ ਜਿਹੜੀ ਨਵੀਂ ਬਣਾਈ ਹੈ ਜੀ, ਉਹ ਬਣਾਤੀ ਇਹਨਾਂ ਨੇ ਜੁਆਇੰਟ ਸੈਕਟਰੀ। ਇਹਦੇ 'ਚ ਅਨੁਪਮ ਕਮਰੀਆ ਜੀ ਜੁਆਇੰਟ ਸੈਕਟਰੀ ਹੈ। ਜਦ ਸੈਕਟਰੀ ਬਿਮਾਰ ਹੋ ਜਾਂਦਾ ਜਾਂ ਕਿਤੇ ਬਾਹਰ ਅੰਦਰ ਚਲੇ ਜਾਂਦਾ, ਉਹਦਾ ਚਾਰਜ ਜੁਆਇੰਟ ਸੈਕਟਰੀ ਕੋਲ ਆ ਜਾਂਦਾ ਜੀ। ਗੱਲ ਘੁਮਾ ਫਿਰਾ ਕੇ ਉਹੀ ਕਰਨਾ ਚਾਹੁੰਦੇ ਹੋ। ਕਿਆ ਲੁਧਿਆਣੇ ਦੇ ਵਿੱਚ ਹੋਰ ਕੋਈ ਪਲੇਅਰ ਨਹੀਂ ਹੈ ਜਾਂ ਹੋਰ ਕੋਈ ਵੱਡਾ ਆਦਮੀ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਲੱਗਦਾ ਕਿ ਬੈਡਮਿੰਟਨ ਇਹਨਾਂ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ ਸਰ?
ਇਹ ਜਿਹੜੇ ਬੜੇ ਬੜੇ ਪਲੇਅਰਸ ਦੇ ਤੁਸੀਂ ਨਾਮ ਲਏ ਹੈ, ਇਹ ਸਭ ਸ਼ਾਸਤਰੀ ਹਾਲ ਦੇ ਵਿੱਚ ਹੀ ਖੇਡ ਕੇ ਗਏ?
ਜੀ ਜੀ, ਬਿਲਕੁਲ ਜੀ, ਬਿਲਕੁਲ। ਮੈਂ ਕਹਿਣਾ ਚਾਹੁੰਦਾ ਜੀ, ਸਮਰਾਲਾ ਦੇ ਵਿੱਚ ਗੁਰਮੁਖ ਜੀ ਹੈ ਨੈਸ਼ਨਲ। ਮੈਂ ਕਹਿੰਦਾ ਸਰ, ਇੱਥੇ ਜਦ ਅਸੀਂ ਇਸੇ ਕਰਕੇ ਬੈਡਮਿੰਟਨ ਚੂਜ਼ ਕੀਤੀ ਸੀ ਕਿ ਇਹਦੇ ਵਿੱਚ ਨੌਕਰੀ ਬਹੁਤ ਜ਼ਿਆਦਾ ਸੀ। ਬਹੁਤ ਗਰੀਬ ਪਰਿਵਾਰਾਂ ਤੋਂ ਉੱਠ ਕੇ ਆਏ ਹਾਂ ਜੀ। ਅਸੀਂ ਸਿਰਫ ਨੌਕਰੀ ਲੈਣ ਲਈ ਬੈਡਮਿੰਟਨ ਸੋਚੀ ਸੀ ਜੀ। ਅਸੀਂ ਉੱਥੇ ਆਂਦੇ ਉਹ ਸਾਰੇ ਬੰਦੇ, ਅੱਜ ਮੈਂ ਦੱਸਣਾ ਚਾਹੁੰਦਾ ਜੀ, ਰਾਜਕੁਮਾਰ ਰੇਲਵੇ 'ਚ, ਹਰੀਸ਼ ਚੰਦਰ ਜੀ ਰੇਲਵੇ 'ਚ ਜੀ, ਅਰੁਣ ਢੰਡ ਜੀ ਐਕਸਾਈਜ਼ ਮਹਿਕਮੇ 'ਚ ਸੀਗੇ ਜੀ। ਜਿੰਨਾ ਵੀ ਪਲੇਅਰ, ਜੇ ਕੋਈ ਪਲੇਅਰ ਨੌਕਰੀ ਲੱਗਦਾ ਸਰ, ਉਹ ਪ੍ਰਿਵਿਲੇਜਡ ਹੁੰਦਾ। ਜਿਹੜਾ ਕੋਈ ਐਕਸਟਰਾ ਆਰਡੀਨਰੀ ਪਲੇਅਰ ਹੁੰਦਾ, ਉਹਨੇ ਆਪਣੇ ਸਰਟੀਫਿਕੇਟਾਂ ਦੇ ਦਮ 'ਤੇ ਟਰਾਇਲ ਖੇਲਣੇ ਜੀ। ਇੰਡੀਆ ਲੈਵਲ ਦਾ ਟਰਾਇਲ ਜਿੱਤੂਗਾ, ਜਿਹ 'ਚ ਪੂਰਾ ਇੰਡੀਆ ਆਉਂਦਾ, ਉਹਨੂੰ ਜਿੱਤ ਕੇ ਉਹਨੇ ਨੌਕਰੀ ਲੈਣੀ ਹੈ। ਤੇ ਜਿਹੜੇ ਬੰਦੇ ਨੇ ਨੌਕਰੀ ਲੈਣੀ ਹੈ, ਉਹਦੇ ਲਈ ਜੇ ਤੁਸੀਂ ਪਹਿਲੀ ਸੀੜ੍ਹੀ ਹਲਕੀ ਰੱਖ ਦੋਗੇ, ਉਹ ਉੱਪਰ ਕਿੱਦਾਂ ਆਏਗਾ ਜੀ? ਅੱਜ ਕਹਿੰਦੇ ਜੀ ਸਾਊਥ ਦੇ ਵਿੱਚ ਇੰਨੀ ਬੈਡਮਿੰਟਨ ਹੋ ਗਈ, ਨਾਰਥ ਦੇ ਵਿੱਚ ਜੇ ਤੁਸੀਂ ਸਿਰਫ ਆਪਣੀ ਪੋਸਟਾਂ ਲਈ ਲੜੋਗੇ ਤਾਂ ਬੱਚਿਆਂ ਦਾ ਕੌਣ ਹੱਕ ਦੇਖੇਗਾ ਜੀ? ਇਹ ਮੇਰੀ ਟੋਟਲੀ ਕੰਪਲੇਂਟ ਸੀ ਸਰ।
ਅੱਛਾ, ਤੁਹਾਡੀ ਕੰਪਲੇਂਟ ਜਿਹੜੀ ਹੈ ਉਹਦੇ ਤੇ ਵਰਕ ਹੋਇਆ। ਹੁਣ ਮੈਨੂੰ ਲੱਗਦਾ ਕਿ ਤੁਹਾਡਾ ਸਿਰਫ ਪਰਸਨਲੀ ਇੱਕ ਵੈਂਡੇਟਾ ਜਿਹੜਾ ਆਪਸ ਦੇ ਵਿੱਚ ਚੱਲ ਰਿਹਾ ਹੈਗਾ, ਉਹ ਤੁਸੀਂ ਉਹਨਾਂ ਤੇ ਐਲੀਗੇਸ਼ਨ ਲਗਾ ਰਹੇ ਹੋ, ਤੁਹਾਡੇ ਤੇ ਐਲੀਗੇਸ਼ਨ।
ਮੇਰਾ ਸਰ ਕੋਈ ਪਰਸਨਲ ਵੈਂਡਾਟਾ ਨਹੀਂ ਚੱਲ ਰਿਹਾ। ਮੈਂ ਇਹ ਕਹਿਣਾ ਚਾਹੁੰਦਾ ਸਰ, ਐਸੋਸੀਏਸ਼ਨ ਦਾ ਕੰਮ ਹੁੰਦਾ ਹੈ ਬੱਚਿਆਂ ਲਈ ਇੱਕ ਪਲੇਟਫਾਰਮ ਜਨਰੇਟ ਕਰਨਾ, ਚਾਹੇ ਉਹ ਕੋਚਿੰਗ ਵੱਲੋਂ ਹੋਵੇ, ਫਾਈਨਾਂਸ ਵੱਲੋਂ ਹੋਵੇ, ਡੋਨੇਸ਼ਨਸ ਵੱਲੋਂ, ਫੰਡਸ ਵੱਲੋਂ, ਬੱਚਿਆਂ ਦੀ ਫੈਸਿਲਿਟੀਜ਼ ਜਨਰੇਟ ਕਰਨਾ, ਤਾਂ ਕਿ ਉਹ ਫੈਸਿਲਿਟੀਜ਼ ਉਹ ਅਵੇਲ ਕਰਕੇ ਬੱਚਾ ਡਿਸਟ੍ਰਿਕਟ ਦੇ ਵਿੱਚ, ਸਟੇਟ ਦੇ ਵਿੱਚ, ਨੈਸ਼ਨਲ ਦੇ ਵਿੱਚ ਨਾਮ ਰੋਸ਼ਨ ਕਰ ਸਕੇ। ਐਸੋਸੀਏਸ਼ਨ ਦਾ ਸਿਰਫ ਇਹ ਕੰਮ ਹੁੰਦਾ ਜੀ। ਇਹਦੇ ਵਿੱਚ ਜੇ ਤੁਸੀਂ ਆਪਣੇ ਫਾਇਦੇ ਲਈ ਅਲੱਗ-ਅਲੱਗ ਰਸਤੇ ਦੀ ਰੁਕਾਵਟਾਂ ਲਾਉਂਦੇ ਜਾਓਗੇ ਤੇ ਜੇ ਪਲੇਅਰ ਨਹੀਂ ਬਣ ਸਕਦਾ ਜੀ। ਲੁਧਿਆਣੇ ਦੇ ਵਿੱਚ ਹੁਣ ਬਹੁਤ ਜ਼ਿਆਦਾ ਸਾਰੀ ਇੰਡਸਟਰੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ, Ludhiana ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਨੂੰ 20 ਸਾਲਾਂ 'ਚ ਅੱਜ ਤੱਕ ਇੱਕ ਵੀ ਕੋਈ ਸਪਾਂਸਰ ਨਹੀਂ ਮਿਲਿਆ, ਜਦ ਕਿ ਲੁਧਿਆਣੇ ਦੀ ਸਾਰੀ ਇੰਡਸਟਰੀ ਪੂਰੇ ਇੰਡੀਆ ਦੀ ਸਪੋਰਟਸ ਨੂੰ ਕਾਬੂ ਕਰਦੀ ਹੈ। ਹੀਰੋ ਗਰੁੱਪ ਹੈ ਜੀ, A1 cycle ਹੈ ਜੀ, ਵਰਧਮਾਨ ਹੈ, ਮੈਂ ਕਹਿੰਦਾ ਜੀ ਹਜ਼ਾਰੋਂ ਕੰਪਨੀਆਂ ਨੇ, ਪਰ ਇਹਨਾਂ ਨੂੰ ਅੱਜ ਤੱਕ ਕੋਈ ਬੰਦਾ ਨਹੀਂ ਮਿਲਿਆ। ਪਰ ਅਕੈਡਮੀ 'ਚ ਪੈਸੇ ਦੇਣ ਲਈ ਇਹਨਾਂ ਨੂੰ ਸਾਰੇ ਬੰਦੇ ਜੀ ਅਵੇਲੇਬਲ ਹੈ ਜੀ।
ਅੱਛਾ, ਹੁਣ ਜਿਹੜਾ ਹੈਗਾ ਇਹ ਐਮਸੀਐਲ ਇਹਨੂੰ ਸਾਂਭੇਗੀ, ਹੈ ਨਾ? ਖੁਦ ਡੀਸੀ ਸਾਹਿਬ ਨੇ ਚਾਰ ਕੋਚਿਸ ਅਪਾਇੰਟ ਕਰਨ ਲਈ ਕਹਿਤਾ। ਹੁਣ ਕੀ ਫਿਊਚਰ ਦੇਖਦੇ ਹੈਗੇ ਹੋ, ਜਿਹੜੇ ਬੱਚੇ ਬੈਡਮਿੰਟਨ ਦੇ ਸ਼ੌਕੀਨ ਹੈ ਜਾਂ ਬੈਡਮਿੰਟਨ ਨੂੰ ਸਪੋਰਟਸ ਦੇ ਵਿੱਚ ਜਾਣਾ ਚਾਹੁੰਦੇ ਆ, ਪ੍ਰੋਫੈਸ਼ਨਲੀ ਜਾਣਾ ਚਾਹੁੰਦੇ ਆ, ਉਹਨਾਂ ਦਾ ਕੀ ਫਿਊਚਰ ਹੈ?
ਸਰ, ਚਾਰ ਕੋਚਿਸ, ਚਾਰ ਕੋਰਟ ਹੈ ਜੀ। ਪਹਿਲਾਂ ਦੋ ਕੋਚ ਸੀਗੇ ਜੀ। ਮੈਂ ਡੀਸੀ ਸਾਹਿਬ ਦਾ thanks ਕਰਦਾ ਸਰ ਕਿ ਤੁਸੀਂ ਪਲੇਅਰਾਂ ਦੀ ਬਾਂਹ ਫੜੀ ਹੈ ਸਰ। ਜੇ 40 ਬੱਚਿਆਂ ਨੂੰ ਦੋ ਕੋਚ ਸਿਖਾ ਰਿਹਾ ਸੀ, ਹੁਣ ਉਹ 40 ਬੱਚਿਆਂ ਨੂੰ ਚਾਰ ਕੋਚ ਸਿਖਾਉਣਗੇ ਜੀ। ਇਹਦੇ ਨਾਲ ਅਸੀਂ ਹੋਪ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇੱਥੇ 2007 ਤੋਂ ਪਹਿਲਾਂ ਨੈਸ਼ਨਲ ਦੇ ਮੈਡਲ ਝੂਲਦੇ ਸੀਗੇ ਜੀ, ਅੱਗੇ ਵੀ ਉੱਦਾਂ ਹੀ ਝੂਲਣਗੇ ਜੀ। ਸਿਰਫ ਤੇ ਸਿਰਫ ਆਪਣਾ ਪਰਸਨਲ ਛੱਡ ਕੇ ਪੂਰੇ ਲੁਧਿਆਣੇ ਦਾ ਸੋਚੋ ਜੀ। ਔਰ ਮੈਂ ਡੀਸੀ ਸਾਹਿਬ ਨੂੰ ਅਗੇਨ ਰਿਕੁਐਸਟ ਕਰਦਾ ਸਰ, ਇਹ ਐਸੋਸੀਏਸ਼ਨ ਦਾ ਵੀ ਮਾਮਲਾ ਸਰ, ਇਹ ਜਿੰਨੇ ਵੀ ਫਰੋਡੂਲੈਂਟ ਐਕਟੀਵਿਟੀਜ਼ ਹੋ ਰਹੀਆਂ ਸਰ, ਇਹਨਾਂ ਤੇ ਨੱਥ ਪਾਈ ਜਾਵੇ ਸਰ।
ਤਿਵਾਰੀ ਸਾਹਿਬ, ਆਖਰੀ ਸਵਾਲ ਹੈ, ਹੁਣ ਤੁਹਾਡੀ ਮੰਗ ਕੀ ਰਹੇਗੀ ਆਖਰ? ਕੀ ਅਨੁਪਮ ਕਮਰੀਆ ਜੀ ਜਿਹੜੀਆਂ ਐਸੋਸੀਏਸ਼ਨ ਚਲਾਉਂਦੇ ਆ, ਉਹਨਾਂ ਦੀ ਜਾਂਚ ਹੋਵੇ ਜਾਂ ਫਿਰ ਇਹ ਬੈਡਮਿੰਟਨ ਕੋਰਟ ਤੋਂ ਦੂਰ ਰਹਿਣ, ਇਹਦੇ ਮੰਗ ਰੱਖੀ ਜਾ ਰਹੀ ਹੈ ਸਾਡੇ ਤੋਂ?
ਸਰ, ਮੇਰੀ ਤਾਂ ਦੋਨੋਂ ਚੀਜ਼ਾਂ ਦੀ ਮੇਰੀ ਮੰਗ ਹੈ ਜੀ। ਅਨੁਪਮ ਕਮਰੀਆ ਜੀ ਦਾ ਤਾਂ ਸ਼ਾਸਤਰੀ ਹਾਲ ਦੇ ਵਿੱਚ ਹਮੇਸ਼ਾ ਲਈ ਬੈਨ ਹੋਣਾ ਚਾਹੀਦਾ ਜੀ, ਕਿਉਂਕਿ ਇੱਕ ਬੰਦੇ ਕਾਰਨ ਆਲਰੇਡੀ 25 ਸਾਲ ਦਾ ਅਸੀਂ ਸੰਤਾਪ ਭੋਗ ਰਹੇ ਹਾਂ ਜੀ। ਜਲੰਧਰ ਦੇ ਵਿੱਚ ਜਲੰਧਰ ਬੈਡਮਿੰਟਨ ਐਸੋਸੀਏਸ਼ਨ ਹੈ ਜੀ, 6 ਲੱਖ ਉੱਥੇ ਰਿਤਿਨ ਖੰਨਾ ਜੀ ਡਿਸਟ੍ਰਿਕਟ ਦੇ ਹੈੱਡ ਨੇ, ਹੁਣ ਉਹ ਪੰਜਾਬ ਦੇ ਵੀ ਮੁਖੀ ਨੇ ਜੀ। ਇਹ ਉਹਨਾਂ ਦੀ ਟੀਮ ਦੇ ਮੈਂਬਰ ਹੈ ਜੀ, ਇਹ ਉਹਨਾਂ ਤੋਂ ਵੀ ਨਹੀਂ ਸਿੱਖ ਰਹੇ ਪਿਛਲੇ 7 ਸਾਲਾਂ ਤੋਂ। ਇੱਕ ਇੱਕ ਸਰ ਲੁਧਿਆਣੇ ਦਾ ਬੱਚਾ ਜਿੱਤਦਾ ਤੇ ਜਲੰਧਰ ਓਨਰ ਕਰਦਾ ਜੀ, ਪਰ Ludhiana ਓਨਰ ਨਹੀਂ ਕਰਦਾ। ਅੱਜ ਇੱਕ ਬੱਚਾ ਜਿੱਤ ਕੇ ਆਂਦਾ ਹੈ, ਇੰਟਰਨੈਸ਼ਨਲ ਖੇਲ ਕੇ ਆਂਦਾ ਹੈ, ਉਹਨੂੰ ਕੋਈ 31,000, ਕੋਈ 21,000, ਕੋਈ ਸਨਮਾਨ। ਇੱਕ ਪਲੇਅਰ ਨੂੰ ਅਗਰ ਤੁਸੀਂ ਹੀ ਅਗਰ ਐਸੋਸੀਏਸ਼ਨ ਹੀ ਡੇਗਣ ਤੇ ਆ ਜਾਏਗੀ, ਫਿਰ ਉਹਦੀ ਬਾਂਹ ਕੌਣ ਫੜੇਗਾ ਜੀ? ਔਰ ਐਸੋਸੀਏਸ਼ਨ ਦਾ ਵੀ ਹੈ ਜੀ, ਐਸੋਸੀਏਸ਼ਨ ਦਾ ਕੰਮ ਹੈ ਪਲੇਅਰਾਂ ਦੇ ਨਾਲ ਖੜਨਾ, ਨਾ ਕਿ ਪਲੇਅਰਾਂ ਦੇ ਉਲਟ ਖੜਨਾ ਜੀ।
ਨਹੀਂ, ਹੁਣ ਤੁਹਾਡੇ ਤੇ ਵੀ ਤਾਂ ਐਲੀਗੇਸ਼ਨਸ ਲੱਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਉਹਦੀ ਸਫਾਈ ਕੀ ਦਿਓਗੇ ਤੁਸੀਂ?
ਸਰ, ਮੈਂ ਆਪਣੀ ਐਲੀਗੇਸ਼ਨ ਦੀ ਆਲਰੇਡੀ ਸਫਾਈ ਦੇ ਚੁੱਕਾ ਜੀ। ਉਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਏ ਜੀ ਕਿ ਲੱਕੜ 'ਚ ਮੇਰੀ ਇਨਵੋਲਵਮੈਂਟ ਹੈ। ਮੇਰੀ ਬਿਲਕੁਲ ਇਨਵੋਲਵਮੈਂਟ ਨਹੀਂ ਹੈ ਜੀ। ਕਹਿੰਦੇ ਜੀ ਤੁਸੀਂ ਖੇਡੇ ਨਹੀਂ ਹੋ। ਉਹ ਮੈਂ ਤੁਹਾਨੂੰ ਆਪਣੇ ਸਾਰਾ ਦੱਸਤਾ ਜੀ ਕਿ ਮੈਂ 17 ਵਾਰ ਦਾ ਸਟੇਟ ਚੈਂਪੀਅਨ ਹੈ, 17 ਮੈਂ ਨੈਸ਼ਨਲ ਖੇਡਿਆ ਜੀ, 4 ਵਾਰ ਦਾ ਮੈਂ CBSE national champion ਹੈ ਜੀ, ਤਿੰਨ ਮੇਰੇ ਕੋਲ ਆਲ ਇੰਡੀਆ ਯੂਨੀਵਰਸਿਟੀ ਦੇ ਮੈਡਲ ਹੈ ਜੀ, ਦੋ ਵਾਰ ਦਾ ਮੈਂ ਸਿਵਲ ਸਰਵਿਸ ਦਾ ਚੈਂਪੀਅਨ ਹੈ, 10 ਮੈਂ ਇੰਡੀਆ ਕੈਂਪ ਲਾਇਆ ਗੋਪੀ ਚੰਦ ਜੀ ਦੇ ਅੰਡਰ, ਸੰਜੀਵ ਸਚਦੇਵਾ ਜੀ ਦੇ ਅੰਡਰ, ਮਹਾਜਨ ਜੀ ਦੇ ਅੰਡਰ। ਘੱਟ ਤੋਂ ਘੱਟ ਨਹੀਂ ਤਾਂ ਮੈਂ 15 18 ਵਾਰ ਡਿਸਟ੍ਰਿਕਟ ਜਿੱਤਿਆ ਹੋਇਆ ਜੀ, ਘੱਟ ਤੋਂ ਘੱਟ ਨਹੀਂ ਤੇ ਸਰ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹ ਤਾਂ ਸਰ ਹੋ ਗਈ ਜੀ ਮੇਰੀ ਐਜ਼ ਅ ਪਲੇਅਰ ਅਚੀਵਮੈਂਟ। ਮੈਨੂੰ 2023 ਦੇ ਵਿੱਚ National Centre of Excellence Assam ਦੇ ਵਿੱਚ ਖੁੱਲੀ ਹੈ, ਇੰਡੀਆ ਦੀ ਇੱਕਮਾਤਰ ਅਕੈਡਮੀ ਜਿਹਦੇ ਵਿੱਚ ਜਿਹੜੇ ਇੰਡੀਆ ਦੇ ਟੌਪ ਬੱਚੇ ਹੋਣਗੇ ਜੀ, ਉਹਨਾਂ ਨੂੰ ਫ੍ਰੀ ਆਫ ਕਾਸਟ ਸਿਖਲਾਈ ਦਿੱਤੀ ਜਾਵੇਗੀ, ਜਿਹਦੇ ਲਈ ਫੋਰਨ ਦੇ ਕੋਚਿਸ ਬੁਲਾਏ ਗਏ ਹੈ ਜੀ। ਉਹਦੇ 'ਚ ਸਿਰਫ ਚਾਰ ਹੀ ਇੰਡੀਅਨ ਹੈ ਜੀ, ਇੱਕ ਝਾਰਖੰਡ ਤੋਂ ਹੈ ਜੀ, ਇੱਕ ਛੱਤੀਸਗੜ੍ਹ ਤੋਂ ਹੈ, ਇੱਕ ਹਰਿਆਣਾ ਤੋਂ, ਇੱਕ ਮੈਂ ਹੈ ਜੀ।
ਤੇ ਮੈਨੂੰ 2028 ਓਲੰਪਿਕ ਤੇ ਏਸ਼ੀਅਨ ਗੇਮ 2026 ਲਈ ਉੱਥੇ ਅਪੁਆਇੰਟ ਕੀਤਾ ਗਿਆ ਸੀ ਕਿ ਤੁਸੀਂ ਉੱਥੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਵੇ ਜੀ। ਤੇ ਮੈਨੂੰ ਇਹ ਲੱਗਦਾ ਕਿ ਜੀ ਜੇ ਜਦ Ludhiana ਦਾ ਬੰਦਾ ਅਸਾਮ ਜਾ ਕੇ ਸਿਖਾ ਸਕਦਾ, ਨਾਰਥ ਦੇ ਵਿੱਚ ਇੰਨਾ ਟੈਲੈਂਟ ਹੈ, ਨਾਰਥ ਦੇ ਬੰਦੇ ਕਿਉਂ ਨਹੀਂ ਪੰਜਾਬ ਦਾ ਇਹ ਬੰਦਾ? ਜੇ ਸਾਡਾ ਬੇਸਿਕ ਰੂਟ ਤੇ ਹੀ ਦਿੱਕਤ ਹੈ ਜੀ। ਉੱਥੇ ਸੈਕਟਰੀਆਂ ਕੋਲ 5-5 ਕਰੋੜ ਦੀਆਂ ਐਫਡੀਆਂ ਜੀ ਐਸੋਸੀਏਸ਼ਨ 'ਚ, ਸਾਡੇ ਕੋਲ ਜ਼ੀਰੋ ਨਿਲ ਬੈਲੈਂਸ ਹੈ ਜੀ। ਜੇ ਐਸੋਸੀਏਸ਼ਨ ਕੋਲ ਪੈਸਾ ਹੀ ਨਹੀਂ ਹੋਊਗਾ, ਪਲੇਅਰਾਂ ਤੇ ਪੈਸਾ ਹੀ ਨਹੀਂ ਲੱਗੂਗਾ, ਪਲੇਅਰਾਂ ਨੂੰ ਪੈਸਾ ਹੀ ਨਹੀਂ ਮਿਲੂਗਾ, ਤਾਂ ਪਲੇਅਰ ਹਰ ਕੋਈ ਬੰਦਾ ਇੰਨੀ ਮਹਿੰਗੀ ਗੇਮ ਅਫੋਰਡ ਨਹੀਂ ਕਰ ਸਕਦਾ, ਉਹ ਛੱਡ ਕੇ ਚਲਾ ਜਾਏਗਾ ਜੀ।
ਇਹ ਤਕਲੀਫ ਕੱਲੀ ਅਨੰਤ ਤਿਵਾਰੀ ਨੂੰ ਹੈ ਜਾਂ Ludhiana ਦੇ ਇੰਨੇ ਵੱਡੇ ਵੱਡੇ ਪਲੇਅਰਸ ਦਾ ਤੁਸੀਂ ਨਾਮ ਲਿਆ, ਉਹਨਾਂ ਨੂੰ ਵੀ ਇਹ ਤਕਲੀਫ ਹੈ?
ਸਰ, ਇਹ ਸਾਰਿਆਂ ਨੂੰ ਤਕਲੀਫ ਹੈ ਜੀ। ਇਹ ਸਭ ਆਵਾਜ਼ ਉਠਾਉਂਦੇ ਜੀ।
ਸਭ ਆਵਾਜ਼ ਉਠਾ
ਮੈਂ ਜਿਨ੍ਹਾਂ ਦਾ ਨਾਮ ਲਿਆ, ਤੁਸੀਂ ਉਹਨਾਂ ਦੀ ਬਾਈਟ ਲੈ ਸਕਦੇ ਹੋ ਸਰ। ਮੈਂ ਤੁਹਾਨੂੰ ਹਲੇ ਰੀਸੈਂਟ ਦੱਸਦਾ, ਕੱਲ ਦੀ ਤਰੀਕ ਦੇ ਵਿੱਚ ਲਕਸ਼ੇ ਸ਼ਰਮਾ ਮੈਂਸ ਦੇ ਵਿੱਚ ਕੈਮਰੋਨ ਦੇ ਵਿੱਚੋਂ ਇੰਟਰਨੈਸ਼ਨਲ ਚੈਲੰਜ ਚੋਂ ਮੈਡਲ ਲੈ ਕੇ ਆਂਦਾ ਸਿੰਗਲ ਦੇ ਵਿੱਚ। ਸਿੰਗਲ ਦਾ ਮੈਡਲ ਲਿਆਉਣ ਵਾਲਾ ਉਹ ਲੁਧਿਆਣੇ ਦਾ ਇਕੱਲਾ ਬੱਚਾ 100 ਸਾਲਾਂ ਦੇ ਵਿੱਚ। ਤੁਸੀਂ ਉਹਨਾਂ ਦੇ ਪੇਰੈਂਟਸ ਤੋਂ ਪੁੱਛ ਲਓ ਜੀ। ਜੇ ਇਹਦੇ ਵਿੱਚ ਚਾਰ ਚੀਜ਼ਾਂ ਅਗਰ ਕੋਈ ਵੀ ਮੇਰੀ ਇੱਕ ਵੀ ਚੀਜ਼ ਗਲਤ ਹੈ, ਕੋਈ ਵੀ ਰਾਜਕੁਮਾਰ ਦਾ ਨਾਮ ਲਿਆ ਜੀ, ਮੈਂ ਅਰੁਣ ਢੰਡ ਜੀ ਦਾ ਨਾਮ ਲਿਆ ਜਾਂ ਮੈਂ ਕਿਸੇ ਵੀ ਜਿਹੜੇ ਵੀ ਪਲੇਅਰ ਦਾ ਨਾਮ ਲਿੱਤਾ ਆਪਣੀ ਇਸ ਬਾਈਟ ਦੇ ਵਿੱਚ, ਜੇ ਕਦੇ ਵੀ ਉਹਨਾਂ ਨੂੰ 18 ਸਾਲ ਦੇ ਵਿੱਚ ਕਿਸੇ ਵੀ ਐਸੋਸੀਏਸ਼ਨ ਦੇ ਮੈਂਬਰ ਦਾ ਕਾਲ ਆਇਆ ਹੋਵੇ, ਕਿਸੇ ਨੂੰ ਕਦੇ ਫੰਕਸ਼ਨ ਕੀਤਾ ਗਿਆ ਹੋਵੇ ਜਾਂ ਤੁਹਾਡੇ ਕੋਲ ਕਦੇ ਕੋਈ ਖਬਰ ਆਈ ਹੋਵੇ ਕਿ ਜੀ ਇਸ ਚੋਟੀ ਦਾ ਪਲੇਅਰ ਆਇਆ ਹੋਵੇ, ਤੁਸੀਂ ਮੈਨੂੰ ਦੱਸ ਦਿਓ ਜੀ। ਮੇਰੀ ਲੜਾਈ ਸਿਰਫ ਇਹ ਸੀਗੀ ਕਿ ਪਲੇਅਰਾਂ ਲਈ ਇਹ ਖੋਲ੍ਹਿਆ ਜਾਵੇ। ਮੈਂ ਸਰ ਅਸਾਮ ਜਾਣ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਐਸੋਸੀਏਸ਼ਨਾਂ ਆਪਣੀ ਡਿਸਟ੍ਰਿਕਟ ਸਟੇਟ ਚੱਕਣ ਲਈ ਕਿੰਨਾ ਜ਼ੋਰ ਲਾਉਂਦੀਆਂ ਨੇ। ਇੱਥੇ ਇੱਕ ਇਹੋ ਜਿਹੀ ਸਾਡੀ ਮਤਲਬ ਬੈਡ ਲੱਕ ਹੈ ਕਿ ਇੱਥੇ ਤੁਸੀਂ ਰਾਜਕੁਮਾਰ ਨਾਲ ਝਗੜਾ ਹੈ, ਆਨੰਦ ਨਾਲ ਝਗੜਾ ਹੈ, ਹਰ ਉਸ ਪਲੇਅਰ ਨਾਲ ਝਗੜਾ ਹੈ ਜਿਹੜਾ ਅੱਗੇ ਖੇਲਦਾ। ਕਿਉਂ? ਕਿਉਂ ਤੁਸੀਂ ਸਾਡੀ ਅਕੈਡਮੀ 'ਚ ਨਹੀਂ ਖੇਲਦੇ? ਆਹ ਰੌਲਾ ਜੀ।
ਹੁਣ ਕੀ ਦੇਖਦੇ ਹੋ, ਫਿਊਚਰ ਕੀ ਦੇਖਦੇ ਹੋ? ਹੁਣ ਖੁਦ ਡੀਸੀ ਸਾਹਿਬ ਨੇ ਜਿਹੜਾ ਚਾਰ ਕੋਚ ਅਪਾਇੰਟ ਕਰਨ ਲਈ ਕਹਿ ਦਿੱਤਾ ਹੈਗਾ, ਔਰ ਕਿਆ ਤੁਸੀਂ ਇਸ ਸਾਰੀ ਚੀਜ਼ ਦੇ ਉੱਤੇ ਨਜ਼ਰ ਰੱਖੋਗੇ ਜਾਂ ਹੋਰ ਵੀ ਹਲੇ ਇੱਥੇ ਸੁਧਾਰ ਦੀ ਜ਼ਰੂਰਤ ਹੈ?
ਸਰ, ਮੈਂ ਬਿਲਕੁਲ ਇਹੀ ਕਹੂੰਗਾ ਜੀ, ਹਾਲੇ ਬਹੁਤ ਸੁਧਾਰ ਦੀ ਜ਼ਰੂਰਤ ਹੈ ਜੀ। ਜਿੱਦਾਂ ਕਾਰਪੋਰੇਸ਼ਨ ਨੇ ਇਨੀਸ਼ੀਏਟਿਵ ਲਿੱਤਾ ਜੀ, ਡੀਸੀ ਸਰ ਨੇ ਆਦੇਸ਼ ਦਿੱਤੇ ਜੀ, ਇੱਕ ਮਤਲਬ ਫ੍ਰੀ ਫੇਅਰ ਜਿਹੜੀ ਕੋਚਿੰਗ ਹੋਏਗੀ ਜੀ, ਉਹਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਜੀ। ਇਹ ਸਭ ਤੋਂ ਅੱਛੀ ਚੀਜ਼ ਹੈ ਜੀ। ਇਹਦੇ 'ਚ ਕਿਸੇ ਵੀ ਬੰਦੇ ਦੀ ਇਨਵੋਲਵਮੈਂਟ ਨਹੀਂ, ਇੱਕ ਕੋਈ ਵੀ ਪਲੇਅਰ ਕਿਸੇ ਵੀ ਟਾਈਮ ਖੇਲ ਸਕਦਾ ਜੀ। ਐਸੋਸੀਏਸ਼ਨ ਵੀ ਇਸੇ ਤਰੀਕੇ ਜੀ। ਮੈਂ ਡੀਸੀ ਸਰ ਨੂੰ ਰਿਕੁਐਸਟ ਕਰਦਾ ਜੀ, ਮੈਂ ਰਿਤਿਨ ਜੀ ਨੂੰ ਵੀ ਰਿਕੁਐਸਟ ਕਰਦਾ ਕਿ ਰਿਤਿਨ ਜੀ, ਤੁਸੀਂ ਆਲਰੇਡੀ ਪੂਰਾ ਪੰਜਾਬ ਚਲਾ ਹੀ ਰਹੇ ਹੋ, ਤੁਸੀਂ ਪੁਰਾਣੇ ਪਲੇਅਰ ਵੀ ਹੋ ਜੀ, ਤੁਸੀਂ ਡਿਸਟ੍ਰਿਕਟ ਨੂੰ ਵੀ ਰਨ ਕਰ ਰਹੇ ਹੋ ਜੀ, ਤੁਹਾਨੂੰ ਸਭ ਕੁਝ ਪਤਾ ਜੀ। ਤੁਸੀਂ ਇਸ ਮਸਲੇ ਦੇ ਵਿੱਚ ਵੀ ਪਲੀਜ਼ ਇਹਨੂੰ ਠੀਕ ਕੀਤਾ ਜਾਵੇ ਜੀ। ਮੈਨੂੰ ਲੱਗਦਾ ਕਿ ਆਉਣ ਵਾਲੇ ਪੰਜਾਬ ਦੇ, ਅੱਜ ਪੰਜਾਬ ਦੇ ਵਿੱਚ ਘੱਟ ਤੋਂ ਘੱਟ 10 ਬੰਦੇ ਇੰਡੀਆ ਲੈਵਲ 'ਤੇ ਖੇਲ ਰਹੇ ਜੀ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੈਲੀਬਰ ਸੀ ਔਰ ਹੈ ਔਰ ਅੱਗੇ ਵੀ ਹੋਏਗਾ ਜੀ। ਲਕਸ਼ੇ ਸ਼ਰਮਾ, ਮੈਂ ਬਾਰ-ਬਾਰ ਨਾਮ ਲੈ ਰਿਹਾ, ਤਨਵੀ ਸ਼ਰਮਾ, ਰਾਧਿਕਾ ਸ਼ਰਮਾ, ਅਭਿਨਵ ਠਾਕੁਰ, ਧਰੁਵ ਕਪਿਲਾ, ਘੱਟ ਤੋਂ ਘੱਟ ਨਹੀਂ ਤੇ 50 ਬੱਚੇ, ਹਾਲੇ ਬੱਚਾ ਜਿੱਤ ਕੇ ਆਇਆ ਜੋਰਾਵਰ ਸਿੰਘ, ਸਮਰਾਲੇ ਦਾ ਬੱਚਾ ਹੈ ਜੀ, ਉਹ ਦੋ ਇੰਡੀਆ ਦੇ ਟੂਰਨਾਮੈਂਟ ਜਿੱਤ ਕੇ ਆਇਆ ਜੀ। ਪਟਿਆਲੇ ਤੋਂ ਜਗਸ਼ੇਰ ਖੰਗੂੜਾ ਜੀ ਹੈ, ਉਹ ਨੈਸ਼ਨਲ ਇੰਟਰਨੈਸ਼ਨਲ ਮੈਡਲਿਸਟ ਹੈ। ਇੰਨੇ ਪਲੇਅਰ ਆਲਰੇਡੀ ਪੰਜਾਬ ਕੋਲ ਹੈਗੇ ਹੈ ਜੀ। ਤੇ ਪੰਜਾਬ ਦੀ ਬੈਡਮਿੰਟਨ ਜੇ ਵਧੀਆ ਹੱਥਾਂ 'ਚ ਰਹੇਗੀ ਜੀ, ਤੇ ਇੱਥੇ ਅਸੀਂ ਮੈਡਲ ਦੀ ਗਿਣਤੀ, ਆਪਾਂ ਹਰਿਆਣੇ ਦੀ ਬਾਰ-ਬਾਰ ਗਿਣਤੀ ਕਰਦੇ ਹਾਂ, ਹਰਿਆਣੇ ਦੇ ਮੈਡਲ ਆਉਂਦੇ ਕਿਉਂਕਿ ਹਰਿਆਣਾ, ਤੁਸੀਂ ਅੱਜ ਪੁੱਛ ਲਓ ਜੀ, ਹਰਿਆਣਾ ਬੈਡਮਿੰਟਨ ਐਸੋਸੀਏਸ਼ਨ ਦੀ ਕਿੰਨੇ ਕਰੋੜ ਦੀ FD ਹੈ ਜੀ। ਕਿਸੇ ਵੀ ਡਿਸਟ੍ਰਿਕਟ 'ਚ ਕੋਲ ਪੁੱਛ ਲਓ ਜੀ, ਉਹਨਾਂ ਦੀ ਡਿਸਟ੍ਰਿਕਟ ਦੇ ਖਾਤੇ 'ਚ ਕਿੰਨੇ, ਇਸ ਡਿਸਟ੍ਰਿਕਟ ਦਾ ਖਾਤਾ ਹੀ ਨਹੀਂ ਹੈ ਜੀ, ਪੈਸੇ ਤਾਂ ਬਾਅਦ 'ਚ ਆਉਣਗੇ ਜੀ। ਮੇਰਾ ਸਿਰਫ ਮੇਰਾ ਪਲੇਅਰਾਂ ਲਈ ਸੀਗਾ ਜੀ। ਮੈਨੂੰ ਨਾ ਕੋਈ ਪੋਸਟ ਚਾਹੀਦੀ ਹੈ, ਨਾ ਮੈਂ ਸ਼ਾਸਤਰੀ ਹਾਲ ਦੇ ਵਿੱਚ ਕੋਚਿੰਗ ਕਰਨੀ ਹੈ ਜੀ, ਨਾ ਮੈਂ ਕਿਤੇ ਆਉਣਾ ਹੈ ਜੀ, ਨਾ ਮੈਂ ਕਿਤੇ ਜਾਣਾ ਜੀ। ਮੈਂ ਖਿਡਾਰੀ ਹਾਂ, ਮੈਂ ਸਿਰਫ ਖੇਡ ਨੂੰ ਸਮਰਪਿਤ ਹਾਂ ਜੀ।
ਤਾਂ ਖੇਡ ਭਾਵਨਾ ਨੂੰ ਸਮਰਪਿਤ ਜਦੋਂ ਵਿਅਕਤੀ ਹੁੰਦਾ ਹੈ, ਅਗਰ ਉਸੀ ਖੇਲ ਦੇ ਵਿੱਚ ਅਗਰ ਕਿਤੇ ਭ੍ਰਸ਼ਟਾਚਾਰ ਦੀ ਬੂ ਆਂਦੀ ਹੋਵੇ ਜਾਂ ਕੁਝ ਵੀ ਗਲਤ ਹੁੰਦਾ ਹੋਵੇ, ਤਾਂ ਜਾਇਜ਼ ਹੈ ਕਿ ਇੱਕ ਖਿਡਾਰੀ ਨੂੰ ਕਿਤੇ ਨਾ ਕਿਤੇ ਤਕਲੀਫ ਜ਼ਰੂਰ ਹੁੰਦੀ ਹੈ। ਪਰ ਇਸ ਸਾਰੇ ਮਸਲੇ ਦੇ ਵਿੱਚ ਸਾਰੀ ਗੱਲ ਇੰਨੀ ਹੈ ਕਿ ਬੱਚੇ ਜਿਹੜੇ ਖੇਲਦੇ ਨੇ ਔਰ ਖਾਸ ਕਰਕੇ ਬੈਡਮਿੰਟਨ ਦੇ ਪਲੇਅਰ ਨੇ ਜਾਂ ਇਸ ਬੈਡਮਿੰਟਨ ਨੂੰ, ਆਪਣੀ ਖੇਡ ਨੂੰ ਪ੍ਰੋਫੈਸ਼ਨਲੀ ਜਿਹੜਾ ਲੈ ਕੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਮੰਗ ਕੀਤੀ ਜਾ ਰਹੀ ਹੈ ਕਿ ਇਹਨੂੰ ਸਿਆਸਤ ਅਤੇ ਭ੍ਰਸ਼ਟਾਚਾਰ ਤੋਂ ਦੂਰ ਰੱਖਿਆ ਜਾ ਸਕੇ, ਤਾਂ ਜੋ ਬਾਹਰ ਦੀਆਂ ਸਟੇਟਾਂ ਦੀ ਤਰ੍ਹਾਂ Ludhiana ਵੀ ਅੱਛੇ ਬੈਡਮਿੰਟਨ ਪਲੇਅਰ ਜਿਹੜਾ ਹੈ ਉਹ ਦੇ ਸਕੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.